ਜੈ ਖਣੇ ਦਾ ਸਾਰਾ ਬਾਲਣ ਫੂਕਣ ਮੈਨੂੰ ਹੀ ਕਰਨਾ ਪੈਂਦਾ। ਆਹ ਦੇਖ ਲੈ, ਛੋਟੇ ਨੂੰ ਚਮਲਾ ਰੱਖਿਆ। ਐ ਨਹੀਂ ਹੈਗਾ ਵੀ ਮੈਂ ਉਹਨੂੰ ਕੋਈ ਕੰਮ ਕਹਿ ਦਿਆ ਕਰਾਂ। ਗੰਢੇ ਤਾਂ ਮੈਂ ਸਮਾਰੇ ਆ, ਹੱਥ ਟੁੱਟ ਜਾਣ, ਰੁੜ ਜਾਣੇ ਤੇ ਜੇ ਕਿਸੇ ਕੰਮ ਨੂੰ ਹੱਥ ਵੀ ਲਾ ਲੇ। ਇਹ ਆਪ ਦੇਖ ਲੈ, ਮੈਨੂੰ ਸਾਰਾ ਦਿਨ ਰੋਟੀ ਬਣਾ ਦੇ, ਰੋਟੀ ਬਣਾ ਦੇ। ਦੱਸ ਮੈਂ ਇਕੱਲੀ ਕਿੱਧਰ ਕਿੱਧਰ ਮਰਾਂ? ਪੁੱਛਣ ਵਾਲਾ ਹੋਵੇ ਕੋਈ। ਆ ਹੁਣ ਆ ਜਾਊਗਾ ਵੀ ਰੋਟੀ ਬੰਨ ਤਿਕਣਾ, ਪਹਿਲਾਂ ਜਾ ਕੇ ਰੋਟੀ ਬੰਨਾਂ। ਉਈ ਆਪ ਗਾਲਾਂ ਖਾਣ ਵਾਲੇ ਕੰਮ ਕਰੂੰਗੀ ਫਿਰ। ਚੱਲ ਹੁਣ ਇਹ ਤਾਂ ਬਾਅਦ ਚੋਂ ਵੀ ਹੋ ਜਾਊਗਾ, ਮੁੜ ਕੇ ਇਹਦਾ ਕੀ ਪਤਾ ਗੁੱਤਨੀ ਨੂੰ ਹੱਥ ਪਾ ਦੇ।
ਬਾਈ ਮੇਰੀ ਗੱਲ ਸੁਣ ਲਾ, ਮੇਰੇ ਕੋਲ 5000 ਰੁਪਏ ਤਾਂ ਹੈਗਾ ਯਾਰ, ਮੈਨੂੰ 20,000 ਦਾ ਘਟਦਾ ਗਾ, ਮੈਂ ਮੋਬਾਈਲ ਲੈਣਾ, ਘਰੇ ਮੇਰਾ ਜੀਅ ਨਹੀਂ ਲੱਗਦਾ ਹੈਗਾ। ਤੇ ਬਾਈ ਬਣ ਕੇ ਸੁਣ ਲਾ, ਮੈਨੂੰ ਦੇ ਦੇ ਕਿਸੇ ਪਾਸੇ ਲਿਆ ਕੇ।
ਸਾਲਾ ਪ੍ਰਾਹੁਣਾ ਬਣਿਆ ਬੈਠਾ ਇੱਥੇ, ਉਹ ਕਰਲਾਈ ਜਾਂਦੀ ਹੈ ਤੇਰੀ ਭਰਜਾਈ, ਉਧਰੋਂ ਤੂੰ ਉਹਦੇ ਨਾਲ ਟੱਕਾ, ਮੇਰੇ ਨਾਲ ਨਹੀਂ ਕਰਾਉਣਾ। ਮੈਂ ਇੱਥੇ ਖਪਦਾ ਉੱਥੇ, ਹੁਣ ਇਸ ਤੋਂ ਬਾਅਦ ਸਰਦਾਰਾਂ ਦੇ ਜਾਊਂਗਾ। ਕੀ ਕੀ ਕਰੀ ਜਾਵਾਂ?
ਫਿਰ ਬਾਈ ਹੁਣ ਮੈਂ ਉਹਦੇ ਨਾਲ
ਮਾੜਾ ਮੋਟਾ ਡੱਕਾ ਤੋੜ ਲਿਆ ਕਰ, ਕੰਮ ਕਰ ਲਿਆ ਕਰ।
ਜਿੰਨਾ ਕੁ ਹੁੰਦਾ ਉਨਾ ਕੁ ਮੈਂ ਕਰਵਾ ਦਿੰਦਾ ਉਹਦੇ ਨਾਲ।
ਕੀ ਕਰਾਉਣਾ ਉਹਨੂੰ ਪੁੱਛ ਜਾ ਕੇ ਤੇਰੀ ਭਰਜਾਈ ਨੂੰ।
ਉਹ ਤਾਂ ਹੁਣ ਮੈਥੋਂ ਸਾਰਾ ਭਾਲਦੀ ਆ, ਉਹ ਤਾਂ ਸਾਰਾ ਕੰਮ ਭਾਲਦੀ ਆ ਮੈਥੋਂ, ਇੰਨਾ ਨਹੀਂ ਹੁੰਦਾ ਹੈਗਾ ਮੈਥੋਂ।
ਤੇ ਫਿਰ ਕਰਨਾ ਹੀ ਪਊ ਬਈ। ਫਿਰ ਤੂੰ ਜਾ ਵੜਿਆ ਕਰ ਦਿਹਾੜੀ ਤੇ, ਮੈਂ ਕਰਾ ਦਿਆ ਕਰੂੰ ਉਹਦੇ ਨਾਲ।
ਮੈਂ ਹੁਣ ਵਿਆਹਿਆ ਨਹੀਂ ਵਰਿਆ ਨਹੀਂ
ਬੈ ਹਾਂਜੀ,
ਬੇਜੀ ਗੱਲ ਸੁਣ ਮੇਰੀ, ਤੂੰ ਤਾਂ ਇੱਟਾਂ ਘੜੀ ਜਾਂਦਾ, ਇਹਨੂੰ ਇੱਥੇ ਬਿਠਾ ਰੱਖਿਆ ਚੜਾ ਕੇ ਸਿਰ ਤੇ। ਇਹਨੂੰ ਕੋਈ ਕੰਮ ਕਾਰ ਕਰਨ ਨੂੰ ਕਹਿ ਕਰ, ਗੰਡੇ ਤਾਂ ਸਮਾਰ ਹੀ ਸਕਦਾ, ਹੱਥ ਤਾਂ ਨਹੀਂ ਟੁੱਟੇ ਤੇਰੇ।
ਮੈਂ ਤਾਂ 20 ਵਾਰੀ ਕਹਤਾ ਇਹਨੂੰ, ਮੇਰੇ ਕਿਹੜਾ ਆਖੇ ਲੱਗਦਾਗਾ।
ਮੇਰੀ ਗੱਲ ਸੁਣ ਲਾ,
ਮੈਂ ਬਾਈ ਸਾਰਾ ਕੰਮ ਕਰਵਾਉਣਾ ਇਹਦੇ ਨਾਲ, ਇਹ ਸਾਰਾ ਕੁਝ ਭਾਲਦੀ ਆ ਮੈਥੋਂ, ਇੰਨਾ ਕੰਮ
ਕੀ ਆ ਬੈਠਾ ਤਾਂ ਪ੍ਰਾਹੁਣਾ ਬਣਿਆ ਇੱਥੇ ਤੂੰ।
ਤੂੰ ਚੁੱਪ ਕਰ ਜਾਵੇ, ਰਹਿਣ ਦੇ, ਟਕਿਆ ਰਹਿ, ਬਾਗ ਜਾ ਜੇ ਕਿਸੇ ਪਾਸੇ ਜਾਈਦਾ।
ਨਹੀਂ ਹੁੰਦਾ ਹੈਗਾ ਮੈਥੋਂ।
ਗੱਲ ਸੁਣ ਜੀ, ਤੂੰ
ਮੈਂ ਤਾਂ
ਹਾਂਜੀ,
ਕੰਮ ਨੂੰ ਲੇਟ ਹੋਈ ਨਾ, ਮੁੜ ਕੇ ਉਹ ਸਰਦਾਰਨੀ ਮੈਨੂੰ ਬੋਲਦੀ ਐ। ਰੋਟੀ ਤੇਰੀ ਮੈਂ ਬੰਨਤੀ, ਚੱਕ ਕੇ ਲੈ ਜਾ।
ਤੇ ਤਾਂ ਜਾਣਾ ਹੀ ਪਊਗਾ ਮੈਨੂੰ ਹੁਣ।
ਬਾਈ ਹੁਣ ਮੈਨੂੰ ਤਾਂ ਦੱਸ ਜਾ, ਮੈਨੂੰ 20,000 ਘਟਦਾ ਬਾਈ ਬਣ ਕੇ।
ਓ ਯਾਰ ਛੱਡ ਯਾਰ ਮੇਰੀ ਬਾਂਹ ਛੱਡ, ਜਾਂ ਤੇਰੇ ਮੂਹਰੇ ਹੱਥ ਬੰਨੇ ਜਾ ਵੜਾ ਜਿੱਥੇ ਮਰਜ਼ੀ ਵਗ ਜਾ। ਲੈ ਯਾਰ ਮੇਰਾ ਟੀਪਣ ਦੇ
ਹੁਣ ਬਣਾਉਣੇ ਪਊ ਅੱਧ। ਮੈਨੂੰ ਆਇਆ ਸੀਗਾ ਵੀ ਕਾਹਨੂੰ ਸਰ ਜਾਣਾ, ਸਰ ਜਾਂਦਾ, ਹੁਣ ਕਢਾਊਗਾ ਕੰਧ, ਹਟਦਾ ਨਹੀਂ ਵਿਚਾਲੇ। ਆਪਦੇ ਵਾਲੀ ਕਰਨੀ ਪਊ ਇਹਨਾਂ ਨਾਲ ਮੈਨੂੰ। ਜਦੋਂ ਬਣਾਇਆ ਨਾ ਘਰ ਚੋਂ ਅੱਧ ਕਮਰਾ ਜਿਹਾ ਇੱਕ ਹੀ ਰਹਿ ਜੂ ਉਹਨਾਂ ਕੋਲੇ, ਫੇਰ ਨਹੀਂ ਕੁਛ ਪੱਟਣਾ, ਨਾਲੇ ਫੇਰ ਬਿਲਕਣਗੇ। ਆਹ ਰਸੋਈ ਰਸੋਈ ਸਾਰਾ ਕੁਛ ਮੇਰੇ ਕਨੀ ਆਊ, ਇੱਧਰਲੀ ਸਾਈਡ ਹੀ ਲਊ ਮੈਂ ਵੀ।
ਲਿਆ ਭਗਵਾਨ ਨੇ ਫੜਾ ਰੋਟੀ।
ਆ ਚੱਕੋ ਜੀ, ਜੇ ਖਾਣੀ ਹੈ ਤਾਂ ਦੱਸ ਦੇ, ਮੈਂ ਪਾ ਦੇਣੀ ਹੈ।
ਓ ਯਾਰ ਮੇਰਾ ਤਾਂ ਮਨ ਖਰਾਬ ਹੋਇਆ ਪਿਆ, ਮੈਂ ਨਹੀਂ ਖਾਂਦਾ ਗਾ।
ਆਓ ਦੇਖ ਲੈ, ਦੇਖ ਲੈ, ਮੇਰੀ ਗੱਲ ਸੁਣ, ਹੁਣ ਇੱਥੇ ਹੀ ਖੜ ਕੇ ਦੇਖ ਲੈ ਪਹਿਲਾਂ। ਬੋਲੀ ਜਾਂਦਾ ਕੁਛ ਨਾ ਕੁਛ, ਬੁੜ ਬੁੜ ਕਰੀ ਜਾਂਦਾ।
ਐ ਨਹੀਂ ਹੈਗਾ ਵੀ ਫਿਰ ਉਹ ਕਰ ਦੇਣਗੇ, ਫਿਰ ਬਿਲਕੂਗਾ ਵੀ ਹੁਣ 20,000 ਦੇ ਦੇ ਮੈਨੂੰ, ਮੈਂ ਮੋਬਾਈਲ ਲਿਆਉਣਾ ਗਾ। ਕਿੱਡੀ ਕੁ ਗੱਲ ਹੈਗੀ। ਉਹ ਵਿਆਹ ਕਰਾ ਕੇ ਹੁਣ ਆਪਦੇ ਜਣੇ ਐਂ ਬਣਦਾ ਵੀ ਮੈਂ ਖਾਉਣੀ ਹੁਣ ਉਹ ਹੋ ਗਿਆ। ਪਹਿਲਾਂ ਤਾਂ ਬਥੇਰੋ ਕਹਿੰਦਾ ਸੀਗਾ, ਕਹਿੰਦਾ ਮੈਂ ਉਹ ਕਰ ਦੂੰਗਾ, ਮੈਂ ਰੋਟੀਆਂ ਦਿਆ ਕਰੂੰ, ਐਂ ਕਰਿਆ ਕਰੂੰ, ਫਲਾਨਾ ਕਰਿਆ ਕਰੂੰ, ਮਗਰੋਂ ਫਿਰ ਇਹ ਹੀ ਬਦਲ ਜਾਂਦਾ ਬਈ ਵਿਆਹ ਕਰਾ ਕੇ ਤਾਂ। ਲੱਗਦਾ ਹੁਣ ਮੈਨੂੰ ਅੱਡ ਹੋਣਾ ਹੀ ਪਊਗਾ, ਨਾਲੇ ਫਿਰ ਵਿਆਹ ਹੋ ਜੂ ਮੇਰਾ।
ਮੇਰੀ ਗੱਲ ਸੁਣ ਲੈ ਜੀ, ਤੈਨੂੰ ਕਿਹਾ ਨਾ ਕਿਹਾ, ਮੈਂ ਕਹਿੰਦੀ ਹਾਂ ਖੂਹ 'ਚ ਗੱਲ ਕਰਨ ਬਰਾਬਰ ਹੈ।
ਹਾਂ।
ਹੈ ਤੈਨੂੰ 50 ਵਾਰੀ ਕਹਤਾ ਉਹਨੂੰ ਕਿਤੇ ਦਿਹਾੜੀ ਦੇ ਤੇ ਭੇਜਿਆ ਕਰ, 2 ਰੁਪਏ ਘਰੇ ਆਉਣ। ਇਹ ਜਵਾਕਾਂ ਦੇ ਤਾਂ ਦੰਦੀਆਂ ਵੜਦਾ ਸਾਰਾ ਦਿਨ।
ਮੈਂ ਕੀ ਕਰਾਂ ਯਾਰ, ਮੈਂ ਸਾਰਾ ਕੁਝ ਸਮਝਾਈ ਜਾਂਦਾ, ਇਹ ਤੋਂ ਆਖੇ ਹੀ ਨਹੀਂ ਲੱਗਦਾਗਾ। ਮੈਂ ਤਾਂ ਜਾਨਾ ਕੰਮ ਤੇ, ਸਰਦਾਰ ਬੋਲੂਗਾ।
ਆ ਬੋਲੂਗਾ ਸਰਦਾਰ ਆਹੋ, ਇਹਦਾ ਤਾਂ ਸਰਦਾਰ ਬੋਲਦਾ ਹੈ। ਜੈ ਬੁੱਢਾ ਮੇਰੇ ਘਰੇ ਕੰਮ ਦਾ ਕੋਈ ਹੈ ਹੀ ਨਹੀਂ ਮੂੰਹ ਸਿਰ ਨਪੁੱਤੇ ਦਾ। ਮੈਨੂੰ ਤਾਂ ਐ ਸਮਝਦਾ ਜਿਵੇਂ ਮੈਂ ਤਾਂ ਮਸ਼ੀਨ ਹੁੰਨੀ ਐ। ਹੈ ਟੱਪੇ ਨੇ ਦਫਾ ਹੋਵੇ ਸਾਰਾ ਕੁਝ, ਮੈਂ ਤਾਂ ਆਪ ਜਾਨੀ ਐ।
ਆਉਂਦਾ ਨਜ਼ਾਰਾ।
ਵਾਹ ਬਾਈ ਪੂਰਾ।
ਇਹਨੂੰ ਬਿੱਟੂ ਨੂੰ ਆਖਿਆ ਵੀ ਮਾੜਾ ਸਮਾਨ ਲਾਇਆ ਕਰ, ਇਹ ਸਮਾਨ ਲੱਗਣਾ।
ਲਾ ਕੇ 1000 ਰੁਪਏ ਦਾ ਸਮਾਨ ਉਹ ਬੈਠਾ ਯਾਰ ਤੇ ਸਿੱਟ ਫੜਾ ਓਏ ਉਰੇ।
ਓਏ ਬਾਬਾ ਤੂੰ ਫੜ ਯਾਰ, ਆ ਫੜ।
ਲਾ ਕੇ 1000 ਰੁਪਏ ਦਾ ਸਮਾਨ ਤੂੰ ਛੱਡ ਤੇ ਬੈਠ।
ਨਜ਼ਾਰਾ ਦੇਖੀ, ਇੱਕ ਨਜ਼ਾਰਾ ਆਈ ਜਾਊਗਾ, ਇੱਕ ਨਜ਼ਾਰਾ ਜਾਈ ਜਾਊਗਾ।
ਇੱਕ ਨੇਰਾ ਜਾਈਏ ਉਹ ਇਹ ਮੰਨਦਾ ਨਹੀਂ, ਮੰਨਦਾ ਨਹੀਂ।
ਬਿੱਟੂ ਸਾਡੇ ਨਾਲ ਰਹੇਗਾ ਨਾ, ਐਸ਼ ਕਰੇਗਾ ਐਸ਼।
ਲੈ ਕੇ 1000 ਰੁਪਏ ਦਾ ਸਮਾਨ ਉਹ ਬੈਠਾ ਓਏ।
ਸਮਾਨ ਲਾਏਗਾ ਨਾ, ਕਿਆ ਬਾਤ ਹੋ ਜੂਗੀ। ਆ ਪਾਣੀ ਪੀ ਲੈ, ਵੈਰੀ ਗੁੱਡ। ਨਜ਼ਾਰਾ ਦੇਖੀ ਆਉਂਦਾ। ਇਹ ਬਿੱਟੂ ਸਮਾਨ ਲਾ ਕੇ ਤੂੰ ਸਵਰਗਾਂ ਜਾਏਗਾ, ਸਵਰਗਾਂ ਸਿੱਧਾ।
ਬਾਈ ਬਾਲਾ ਨੇ ਸਮਾਨ ਲਾ ਕੇ ਲਾਇਆ।
ਬਾਈ ਇੱਕ ਗੱਲ ਸੁਣ ਲੈ ਬਾਈ, ਇੱਕ ਗੱਲ ਆ ਬਾਈ, ਤੁਹਾਡੇ ਘਰੇ ਘਰੇ ਤੇਰਾ ਬੋਲਣ ਵਾਲੀ ਵੀ ਠੀਕ ਹੈ ਨਾ, ਤੇ ਆਪਦਾ ਸਮਾਨ ਆਪਦਾ ਲਾਇਆ ਕਰ।
ਹਾਂ, ਆਪਣੀ ਮਾਤਾ ਨੂੰ ਸਮਝਾ ਦੀ।
ਕੱਲ ਨੂੰ ਤੁਹਾਡੇ ਘਰ ਦੇ ਸਾਡੇ ਉਹ ਨਸ਼ੇ ਤੇ ਲਾਦਾ ਸਾਡਾ ਮੁੰਡਾ, ਉਹ ਗੱਲ ਨਾ ਹੋਵੇ ਬਾਈ। ਕਿਉਂ ਬਾਈ?
ਬਾਈ ਆਪਦੇ ਸਿਰ ਤੇ ਪੀਂਦਾ।
ਹਾਂ, ਆਪਦੇ ਸਿਰ ਤੇ ਜੋ ਮਰਜ਼ੀ ਖਾ ਪੀ।
ਅੱਜ ਲੈ ਦਿਹਾੜੀ, ਦਿਹਾੜੀ ਤੇ ਨਹੀਂ ਆ, 1000 ਰੁਪਇਆ ਸਮਾਨ ਲੈ ਕੇ ਦਿਹਾੜੀ ਤੇ ਨਹੀਂ ਆ। ਅੱਜ ਕਹਿੰਦਾ ਨਹੀਂ ਦਿਹਾੜੀ ਤੇ ਜਾਊਂਗਾ।
ਹਾਂ ਬਸ ਉਹਦਾ ਦੇਖੀ ਨਜ਼ਾਰਾ ਆਉਂਦਾ। ਇਹ ਬਸ ਸਮਾਨ ਲਾ ਲਿਆ ਕਰ ਤੜਕੇ, ਦੇਖੀ ਤੇ ਤੀਆਂ ਲੱਗ ਜਾਇਆ ਕਰਨ।
ਬਾਈ ਦਿਹਾੜੀ ਪੱਲੇ ਰਹੇਗੀ ਦਿਹਾੜੀ ਤੇ
ਹਾਂ ਹਾਂ ਬਈ, ਆਪਣਾ ਹੁਣ ਟਾਈਮ ਹੋ ਗਿਆ।
ਚਲੇ ਦਿਹਾੜੀ ਤੇ।
ਹਾਂ
ਇਹਦਾ ਫੁੱਦੂ ਲਾਇਆ ਮੈਨੂੰ, 1000 ਰੁਪਇਆ ਸਮਾਨ ਲਾ ਕੇ ਦਿਹਾੜੀ ਤੇ।
ਕੋਈ ਫਿਰ ਚਲ ਚਲ ਚਲੋ, ਚੱਲ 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 ਚੱਲੀ ਦਿਹਾੜੀ ਝੋਲਾ ਦਾ ਕੱਪੜਾ ਕਿੱਥੇ ਆ?
ਚੱਲ ਚੱਲ ਦਿਹਾੜੀ ਤੇ ਚੱਲੇ।
ਦਿਹਾੜੀ ਜਾਓ ਯਾਰ।
ਰੋਟੀ ਵੀ ਖਾਵਾਂਗੇ, ਭੁੱਖ ਭੱਖ ਲੱਗੂਗੀ ਫੇਰ ਆਪਾਂ।
ਤੇ ਆਪਾਂ ਨੌਕਰੀ ਤੇ ਆਪ ਜਾਂਦੇ ਚੱਲੇ ਗਏ, ਆਪਾਂ ਸਕੂਲ ਚੱਲ ਗਏ ਦੋਨੇ।
ਹੋਰ।
ਚੱਲ। ਉਹ ਯਾਰ ਆਪਣਾ ਵੀ ਹੈ ਨਾ, 12ਵੀਂ ਚ ਮੈਡਮ ਡਿੱਕੀ ਜਾਂਦੀ ਹੋਊਗੀ ਯਾਰ ਦੋਨਾਂ ਦੀ।
ਇਹ ਵਿਹਲਾ ਬੈਠਾ ਅੱਜ ਬੱਸ ਤੇ ਨਹੀਂ ਗਿਆ ਓਏ।
ਠੀਕ ਹੈ, ਬੱਸ ਤੇ ਕੀ ਜਾਵਾਂ ਯਾਰ, ਨਸ਼ੇੜੀ ਫਿਰਦੇ ਉੱਥੇ, ਉਧਰੋਂ ਚੜ੍ਹ ਜਾਂਦੇ ਆ, ਉਧਰੋਂ ਉਤਰ ਜਾਂਦੇ ਆ, ਕੀ ਕਰਾਂਗੇ?
ਅੱਛਾ ਅੱਛਾ,
ਹੋਰ ਕੀ ਹਾਲਾਤ ਆਇਆ?
ਠੀਕ ਹੈ ਬਾਈ।
ਕਿਵੇਂ ਚਾਚਾ?
ਠੀਕ ਹੈ ਜੀ, ਠੀਕ ਹੈ, ਵਧੀਆ, ਤੂੰ ਸੁਣਾ ਹੋਰ?
ਕਿਵੇਂ ਮੇਰੇ ਤਾਂ ਜਮੀ ਚੁੱਪ ਕਰ ਗਏ?
ਨਹੀਂ, ਚੁੱਪ ਤਾਂ ਕਾਹਦਾ ਕਰਕੇ।
ਘਰੇ ਜਾਣਾ, ਘਰੇ ਚੁੱਪ ਕਰ ਜਾਂਦੇ ਆ, ਇੱਥੇ ਆ ਗਿਆ ਤੁਸੀਂ ਚੁੱਪ ਕਰਕੇ ਪਤੰਦਰੋਂ।
ਅੱਛਾ, ਕੀ ਕਹਿੰਦੇ ਘਰ ਦੇ?
ਚੁੱਪ ਹੀ ਕਰ ਜਾਂਦੇ, ਕੁਛ ਹੀ ਨਹੀਂ ਦੱਸਦੇ ਬੋਲਦੇ ਉਹ।
ਮਾੜਾ ਮੋਟਾ ਦਾ ਘੁਸਰ ਮੁਸਰ ਘਰੇ ਤਾਂ ਕਰਦੇ ਹੋਣੇ, ਗੱਲਾਂ ਮਾੜੀਆਂ ਮੋਟੀਆਂ ਆਪਸ ਵਿੱਚ ਬੁੜੀਆਂ ਹੀ ਕਰਨ ਲੱਗ ਜਾਂਦੀਆਂ ਹੈਂ।
ਉਹ ਤਾਂ ਆਪਸ ਵਿੱਚ ਕਰੀ ਜਾਂਦੇ ਆ ਦੋਨੇ ਹੁਣ। ਉਹ ਤਾਂ ਆਪਸ ਵਿੱਚ ਕਰੀ ਜਾਂਦੇ ਦੋਨੇ, ਮੈਨੂੰ ਤਾਂ ਕੋਈ ਵਿੱਚ ਹੀ ਨਹੀਂ ਲੈਂਦਾ।
ਭਤੀਜਾ ਨਹੀਂ ਗੱਲ ਕਰਦਾ ਤੇਰਾ ਕੋਈ?
ਤੀਜਾ ਤਾਂ ਹੁਣ ਕਰਦਾ ਇੰਨਾ, ਉਹ ਤਾਂ ਮੋਹ ਕਰਦਾ ਪੂਰਾ।
ਅੱਛਾ, ਨਹੀਂ ਕਰਦਾ ਹੋਣਾ, ਕੋਈ ਗੱਲਬਾਤ ਹੋਰ ਕਰਦਾ ਹੋਵੇ।
ਹੂੰ। ਹੋਰ ਤਾਂ ਕੋਈ ਗੱਲ ਨਹੀਂ ਕਰਦਾ ਮੇਰੇ ਨਾਲ ਉਹ, ਹੋਰ ਤਾਂ ਕੁਛ ਨਹੀਂ।
ਉਰੇ ਆ, ਮੈਂ ਦੱਸਦਾ।
ਕੀ?
ਚਿੱਟਾ ਲਾਉਂਦਾ ਉਹ, ਟੀਕੇ ਵੀ ਲਾਉਂਦਾ।
ਚਾਚਾ ਮਜ਼ਾਕ ਕਰਦਾ ਮੇਰੇ ਨਾਲ ਤੂੰ?
ਓ ਯਾਰ ਮੈਂ ਮਜ਼ਾਕ, ਤੂੰ ਮੇਰਾ ਦੁਸ਼ਮਣ ਹੈ।
ਲੈ ਦੇਖ ਲੈ ਤਾਇਆ,
ਆ ਪੁੱਛ ਲੈ ਇਹਨੂੰ,
ਔਰ ਸਹੀ ਗੱਲ
ਮਜ਼ਾਕ ਕਰੀ ਜਾਂਦਾ ਮੇਰੇ ਨਾਲ।
ਇਹਦੇ ਨਾਲ ਕੱਲ੍ਹ ਹੀ ਬੀਤੀ ਹੈ, ਇਹਦੇ ਕੱਲ੍ਹ ਹੀ ਬੀਤੀ ਹੈ ਬੱਸ 'ਚ।
ਹੈ, ਇਹ ਤਾਂ ਸਹੀ ਗੱਲ ਹੈ। ਕੱਲ ਬੱਸ ਤੇ ਚੜ ਗਿਆ, ਉੱਥੇ ਵਿਚਾਲੇ ਖੜ ਗਿਆ, ਕੁੜੀਆਂ ਨਾ ਤਾਂ ਕੁੜੀਆਂ ਚੜ੍ਹਨ ਦਿੱਤੀਆਂ ਨਾ ਮੁੰਡੇ ਚੜ੍ਹਨ ਦਿੱਤੇ। ਆਹ ਪਿਛਲੀ ਵਾਰੀ ਚੜ ਗਿਆ ਤੇ ਮੂਹਰਲੀ ਵਾਰੀ ਉਤਰਨ ਲੱਗਿਆ ਤਾਂ ਡਿੱਗ ਪਿਆ ਉੱਥੇ, ਫਿਰ ਚੱਕ ਕੇ ਚੜਾਇਆ ਗਾਹਾਂ, ਫਿਰ ਪਰਲੇ ਅੱਡੇ ਤੇ ਉਤਰ ਗਿਆ, ਪਰਲੇ ਅੱਡੇ ਤੇ ਉਤਰ ਕੇ ਮੈਨੂੰ ਆਉਂਦੇ ਨੂੰ ਦੱਸਿਆ, ਕਹਿੰਦੇ ਛੱਪੜ ਤੇ ਡਿੱਗਿਆ ਪਿਆ ਉਹ ਤਾਂ, ਛੱਪੜ ਤੋਂ ਡਿੱਗ ਕੇ ਕਹਿੰਦੇ ਸਿਵਾ 'ਚ ਪਿਆ। ਅਸੀਂ ਉਹਦਾ ਕੀ ਕਰਕੇ?
ਤੂੰ ਵੀ ਤਾਇਆ ਮਜ਼ਾਕ ਕਰਨ ਲੱਗ ਗਿਆ ਮੇਰੇ ਨਾਲ ਹੁਣ।
ਮੈਂ ਕਾਹਦੇ ਨਾਲ ਤੇਰਾ ਮਜ਼ਾਕ ਕਰਦਾ? ਤੇ ਚਾਚੇ ਨੂੰ ਪੁੱਛ ਲਾ, ਹੋਰ ਪਿੰਡਾਂ ਨੂੰ ਪੁੱਛ ਲਿਆ ਕਰ, ਇਹਨਾਂ ਨੂੰ ਪੁੱਛ ਲਾ ਹੋਰ।
ਵਧੀਆ ਤਾਂ ਹੈਗਾ ਯਾਰ ਉਹ, ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ ਇਹੋ ਜਿਹਾ ਕੁਛ ਕਰਦਾ ਉਹ।
ਉਹ ਭਰਾਵਾ ਮੈਂ ਗੰਜੇ ਕੀ ਦੁਕਾਨ ਤੇ ਗਿਆ ਸੀ, ਉੱਥੇ ਖੜਾ, ਮੈਂ ਅੰਡੇ ਲੈ ਕੇ ਆਇਆ, ਕਹਿੰਦਾ ਅੱਛਾ ਮੈਨੂੰ ਲੈ ਚੱਲ ਨਾਲ ਯਾਰ।
ਅੱਛਾ। ਅੱਛਾ।
ਉਹ ਚੱਕਰ ਮੈਂ ਕਿਹਾ ਚੱਲ ਗਾਹਾਂ ਘਰ ਨੂੰ ਜਾਊਗਾ।
ਫੇਰ?
ਤੇ ਉੱਥੋਂ ਮੈਂ ਦੁਕਾਨ ਤੇ ਉਤਰ ਗਿਆ, ਮੈਨੂੰ ਬੈਠਾ ਹੀ ਬੈਠਣੇ ਪਤਾ ਨਹੀਂ ਕੀ ਖਾ ਲਿਆ ਬੰਦੇ ਨੇ ਮਗਰੋਂ, ਤੇ ਚੰਗਾ ਭਲਾ ਤੇ ਮੈਂ ਕਹਿੰਦਾ ਪਾਣੀ ਪੀਣਾ, ਤਹਾਂ ਚੜਿਆ ਤੇ ਉਤਰਿਆ ਨਾ ਜਾਵੇ ਮੁੜ ਕੇ ਥੱਲੇ।
ਅੱਛਾ। ਅੱਛਾ।
ਮਹਾਂ ਬਾਂਹ ਫੜ ਕੇ ਮੈਂ ਤਾਰਿਆ।
ਫੇਰ?
ਕੱਲ੍ਹ ਇਸੇ ਟੋਬੇ ਤੇ ਬੈਠਾ ਪਰਸੋਂ ਟੋਬੇ ਤੇ ਬੈਠਾ ਜਾਂਦਾ ਉਹਨੇ ਪੂਰਾ ਟਾਇਟ ਸੀਗਾ, ਪੂਰਾ ਪੂਰਾ ਨਾ ਨਾ ਪੂਰਾ ਟਾਇਟ ਸੀਗਾ।
ਟੋਬੇ ਤੇ ਬੈਠਾ ਸੀਗਾ? ਉਹ ਤਾਂ ਕਹਿੰਦਾ ਮੈਂ ਜਾਂਦਾ ਹੀ ਨਹੀਂ ਹੈਗਾ ਟੋਬੇ ਤੇ, ਮੈਂ ਪੁੱਛਿਆ ਸੀਗਾ। ਨਾ ਨਾ, ਮੈਨੂੰ ਤਾਂ ਕਹਿੰਦਾ ਵੀ ਮੈਂ ਤਾਂ ਜਾਂਦਾ ਨਹੀਂ ਹੈਗਾ ਕਿਤੇ।
ਹੋਰ ਮੁੰਡੇ ਤੈਨੂੰ ਦਿਖਾ ਨਾ, ਮੁੰਡਿਆਂ ਤੋਂ ਪੁੱਛ ਲਾ, ਮੈਂ ਇਹਨਾਂ ਤੋਂ ਪੁੱਛ ਲਾ, ਉਹ ਕੋਲੇ ਸੀਗਾ ਗੱਗੀ, ਇਹਨੂੰ ਪੁੱਛਿਆ ਬੈਠਾ।
ਅੱਛਾ। ਹੈਂ ਬਈ, ਤੂੰ ਦੇਖਿਆ ਉਹ ਮੁੰਡਾ?
ਬਾਈ ਜੀ, ਛੱਪੜ ਤੇ ਡਿੱਗਦਾ ਮਸਾਂ ਫੜਿਆ ਸੀ,
ਅੱਛਾ।
ਛੱਪੜ ਦੇ ਵਿੱਚ ਜਾ ਪੈਂਦਾ ਸੀਗਾ।
ਅੱਛਾ, ਮੈਨੂੰ ਤਾਂ ਦੱਸਿਆ ਨਹੀਂ ਹੈਗਾ ਯਾਰ ਉਹਨੇ। ਮੈਨੂੰ ਤਾਂ ਕਹਿੰਦਾ ਵੀ ਮੈਂ ਤਾਂ ਫਿਰ ਸਕੂਲ ਜਾਂਦਾ, ਕਹਿੰਦਾ ਸਕੂਲੋਂ ਮੁੜਿਆ ਆਉਣਾ
ਤੈਨੂੰ ਕੀ ਦੱਸਣਗੇ,
ਤੈਨੂੰ ਕੀ
ਬਸ।
ਕਿਤੇ ਮੈਨੂੰ ਕਹਿ ਗਏ।
ਦੱਸਣੇ, ਜਾਂਦਾ ਹੀ ਆ ਉਹ ਛੱਪੜ ਤੇ ਡੱਕ ਕੇ ਨਸ਼ੇ ਦਾ ਟੀਕਾ ਲਾ ਕੇ।
ਅੱਛਾ।
ਪੂਰਾ ਟੁੰਨ ਸੀਗਾ।
ਕੋਈ ਤੁਹਾਡੇ ਕੋਲ ਹੈ ਸਬੂਤ ਕੋਈ ਹੋਰ?
ਸਬੂਤ ਆ ਖੜੇ, ਇਹਨਾਂ ਨੂੰ ਪੁੱਛ ਲਓ।
ਫਿਰ ਤਾਂ ਮੈਨੂੰ ਲੱਗਦਾ ਮੈਨੂੰ ਬਾਈ ਨਾਲ ਗੱਲ ਕਰਨੀ ਪਊਗੀ ਯਾਰ, ਇਹ ਗੱਲ ਤਾਂ ਗਲਤ ਹੋ ਗਈ ਫਿਰ ਇਹ ਤਾਂ।
ਸਮਝਾ ਲਾ ਬਈ ਉਹਨੂੰ, ਹੁਣ ਤਾਂ ਮੌਕਾ ਹੈ, ਮੁੜ ਕੇ ਨਹੀਂ ਮੌਕਾ ਹੱਥ ਆਉਣਾ।
ਦੇਖਦਾ ਤਾਂ ਯਾਰ, ਕਰਦਾ ਫਿਰ ਬਾਈ ਨਾਲ ਗੱਲ ਮੈਂ।
ਹਾਂ ਕਰ ਲਾ ਗੱਲ, ਹੁਣ ਤਾਂ ਮੌਕਾ ਹੈ, ਮੁੜ ਕੇ ਵੇਲਾ ਨਹੀਂ ਹੱਥ ਆਉਣਾ।
ਦੇਖਦਾ ਹੋਰ ਯਾਰ, ਮੈਂ ਤਾਂ ਲੋਟ ਨਹੀਂ ਆਉਣਾ ਕੰਮ।
ਹਾਂ।
ਹਾਂ ਬਿੱਟੂ, ਕਿਵੇਂ ਲੱਗਿਆ ਤੈਨੂੰ ਪ੍ਰੋਗਰਾਮ?
ਬਹੁਤ ਵਧੀਆ ਲੱਗਿਆ ਵੀ, ਨਜ਼ਾਰੇ ਹੀ ਆਈ ਜਾਂਦੇ ਆ।
ਠੀਕ ਹੈ।
ਹਾਂ, ਪੂਰੇ।
ਬਸ ਜਦੋਂ ਲੋੜ ਹੋਵੇ ਤੈਨੂੰ ਪੈਸੇ ਲੈ ਆਇਆ ਕਰ ਤੇ ਬਾਈ ਨੂੰ ਮਿਲ ਲਿਆ ਕਰ।
ਹੂੰ, ਜ਼ਰੂਰ।
ਤੇ ਨਜ਼ਾਰਾ ਤਾਂ ਆਉਣਾ।
ਮੈਂ ਕਿਹਾ ਕੀ ਪੁੱਛਦਾ,
ਤੂੰ ਕਹਿੰਦਾ ਜ਼ਿੰਦਗੀ ਦੇ ਹੁਣ ਹੱਥਾਂ ਦੇ ਆ।
ਮੈਂ ਕਿਹਾ ਪੂਰੇ ਨਜ਼ਾਰੇ ਆਇਆ
ਮੈਂ ਸੁਰਗਾਂ ਦੇ ਝੂਟੇ ਆਉਂਦੇ ਆ, ਘਰੇ ਲੜਦੇ ਆ ਬਈ।
ਕਰੇ।
ਆਪਾਂ ਪੀ ਜਾਂਦੇ ਆ, ਨਿਆਰੇ ਲਈ ਜਾਂਦੇ ਆ, ਸੁਰਗਾਂ ਦੇ ਝੂਟੇ ਲਈ
ਲੜੀ ਜਾਂਦੇ।
ਬਈ 2 ਮਹੀਨੇ ਹੋ ਗਏ ਸਾਡੇ ਤਾਂ ਆਪ ਘਰੇ, ਭੈਣ ਚੋ 2 ਮਹੀਨੇ ਹੋ ਗਏ ਘਰੇ ਕਲੇਸ਼ ਪਾਈ ਬੈਠੇ ਆ।
ਜਾਂਦੇ ਆ।
ਕਹਿੰਦੇ ਤੂੰ ਦਾਰੂ ਪੀਂਦਾ, ਮੈਂ ਕਿਹਾ ਨਿਆਰੇ
ਉਹ ਦਾਰੂ ਤੋਂ ਯਾਦ ਆ ਗਿਆ ਓਏ ਕਮਲਿਓ, ਉਹ ਗਲਾਸ, ਉਹ ਗਲਾਸ ਹੋਵੇ।
ਹਾਂ, ਉਹ ਗਲਾਸ ਬੈਂ ਪਾਣੀ।
ਗਲਾਸ ਬਣਾ ਲੈਨੇ ਬਈ, ਮੈਂ ਨਹੀਂ ਮੈਂ ਮੇਰਾ ਗਾਣਾ ਭੁੱਲ ਗਿਆ।
ਪਾਣੀ ਵੀ ਹੈ ਨਹੀਂ।
ਪਾਣੀ ਪੀਵਾਂਗੇ
ਆਏ ਵੀਰੋ ਮੂੰਹ ਲਾ ਲੈ ਬਈ ਬਿੱਟੂ,
ਯਾਰ ਖਿੱਚੋ ਫਿਰ, ਚੱਕ ਬੋਲਿਆ ਕਰ, ਬਿੱਟੂ ਜਾਣ ਦੇ। ਉਹ ਬਿੱਟੂ, ਤੂੰ ਬਿੱਟੂ ਤੋਂ ਲਵਾ ਮੈਨੂੰ।
ਬਿੱਟੂ ਨੂੰ ਲਵਾ ਪਹਿਲਾਂ ਬਿੱਟੂ।
ਬਿੱਟੂ ਲਾ ਯਾਰ ਫਿਰ।
ਬਿੱਟੂ ਦੇਖੀ, ਤੂੰ ਤਾਂ ਆਖੇਗਾ ਬੰਦੇ ਬੜੇ ਵਧੀਆ ਆ ਤੇ ਆ ਤਾਂ ਕੌੜੀ ਨਹੀਂ ਲੱਗਦੀ ਆ।
ਕੁਛ ਨਹੀਂ ਤਾਂ ਕਰਨਾ ਹੁੰਦਾ ਐਨੇ ਨਹੀਂ।
ਕੌੜੀ ਹੈ ਉਹ, ਕੋਈ ਨਹੀਂ, ਕੋਈ ਨਹੀਂ।
ਥੋੜੀ ਥੋੜੀ ਆ, ਥੋੜੀ ਵਧੀਆ ਲੱਗਦੀ ਆ।
ਦੇਖੀ ਨੂੰ ਯਾਰ ਆਉਂਦਾ ਬਿੱਟੂ।
ਨਿਆਰੇ ਬੜੀ ਗੰਦ।
ਬਈ ਇੱਕ ਗੱਲ ਆ, ਮੈਂ ਤੁਹਾਨੂੰ ਦੱਸਾਂ, ਕੱਲ ਨੂੰ ਬਿੱਟੂ ਤੇਰੇ ਘਰ ਦੇ ਸਾਨੂੰ ਪੁੱਛ ਕਹਿਣ ਕਿਉਂ ਵੀ,
ਬਈ
ਹਾਂ, ਜ਼ਿੰਮੇਵਾਰੀ।
ਹਾਂ ਉਹ ਜ਼ਿੰਮੇਵਾਰੀ ਤੇਰੀ ਹੈ, ਕਿਉਂ ਵੀ। ਹਾਂ
ਬਈ ਮੇਰੀ ਗੱਲ ਆਪਾਂ ਸਾਡੇ ਦੀ ਗੱਲ ਨਹੀਂ ਹੁੰਦੇ, ਆਪਾਂ ਦਾਰੂ ਪੀਣੀ ਵੀ ਫੁੱਲ ਦਾਰੂ ਪੀਣੀ,
ਹਾਂ,
ਮੈਂ ਕਿਹਾ ਭਾਈ
ਸਵਾਦ ਜ਼ਿੰਦਗੀ ਦਾ
ਕੀ ਹੋ ਗਿਆ
ਸਵਾਲ ਪਹਿਲਾਂ ਦੋ
ਨਜ਼ਾਰੇ ਲਓ।
ਓਏ?
ਬੋਤਲਾਂ ਪੀ ਗਏ, ਬੱਸ ਚ ਆਉਂਦੇ ਆਉਂਦੇ ਦੋ
ਕੀ ਹੋ ਗਿਆ?
ਕੌੜੀ ਰਹਿ
ਬੋਤਲਾਂ।
ਗੌਲੀ ਹੋ ਗਈ ਹੈ।
ਕੌੜੀ।
ਬਈ ਕਰਾਰੇ ਨਹੀਂ, ਗਲਾਸ ਨਹੀਂ ਪਾਏ, ਪਾਣੀ ਵੀ ਨਹੀਂ,
ਪਾਣੀ ਨਹੀਂ ਪਾਇਆ ਓਏ, ਆਪਾਂ ਛੱਟੀ ਚੱਕਤੀ।
ਪਾਣੀ ਨਹੀਂ ਪਾਇਆ, ਕੀ ਹੋਇਆ?
ਪਾਣੀ ਹੈ ਨਹੀਂ ਬਈ, ਕੀ ਕਰੀਏ
ਪਾਣੀ ਦਾ ਪਾਣੀ ਨੂੰ ਕੀ ਹੈ?
ਚਲ ਪਾਣੀ ਰੋੜ ਨਹੀਂ ਬਣਦਾ।
ਬਈ? ਸਿਗਰਟ ਫੜਾ ਬਈ,
ਲਵਾ
ਸਿਗਰਟ ਦੇ ਯਾਰ ਬਿੱਟੂ, ਸਿਗਰਟ ਲਾ।
ਸਿਗਰਟ ਫੜਾ, ਸਿਗਰਟ ਬਿੱਟੂ ਲੈ।
ਲਾ ਤੂੰ।
ਮੈਂ ਲਾ, ਉਹ ਤਾਂ ਬੜੀ ਪੀ ਲਈ, ਉਹ ਤਾਂ
ਹੋਰ ਲਾ ਲਾ ਬਿੱਟੂ ਭਾਈ ਕੁੱਟਣਾ ਯਾਰ।
ਬੜੀ ਪੀ ਲਈ ਬਈ।
ਹੋਰ ਲੈ ਆਉਣੇ ਆ ਫਿਰ।
ਉਹ ਤੂੰ ਆ ਤਾਂ ਲਾ ਕਰਾਂ, ਉਹ
ਮੈਂ
ਬਿੱਟੂ,
ਤੂੰ ਆ ਤਾਂ ਲਾ, ਤੂੰ ਦੇਖੀ, ਤੂੰ ਤਾਂ ਭਾਲਿਆ ਕਰੇਂਗਾ ਵੀ ਕਿੱਧਰ ਗਏ ਬੰਦੇ ਯਾਰ ਉਹ ਕੰਮ ਵਾਲੇ।
ਉਹ ਅੱਜ ਮੈਨੂੰ ਲਿਆ ਦਿਆ ਕਰੇਗਾ ਬਿੱਟੂ ਵੇ?
ਅਰੇ ਬਿੱਟੂ, ਬਿੱਟੂ ਬਾਲੀ ਪੀ ਲਈ ਬਈ ਯਾਰ, ਮੈਂ ਬਾਲੀ ਪੀ ਲਈ ਯਾਰ ਬਈ, ਦੋ ਬੋਤਲਾਂ ਪੀ ਲਿਆ ਆ
ਦਾਰੂ ਲਿਆ ਦਿਆ ਕਰੇਗਾ ਬਿੱਟੂ? ਦਾਰੂ ਲਿਆ ਦਿਆ ਕਰੇਗਾ ਬਿੱਟੂ ਵੇ?
ਲਿਆ ਦੂੰ ਜਿੰਨੀ
ਬੋਲਿਆ
ਹੈਂ?
ਮਰਜ਼ੀ, ਨਵਾ ਦਾਂਗੇ ਦਾਰੂ ਨਾਲ ਬੰਦਾ ਜ਼ਰੂਰ ਨਹੀਂ ਹੁੰਦਾ।
ਉਹ ਬਸ ਬਸ ਭਰਾ, ਪੈਸੇ ਆਪਦੇ ਨਾਂ ਤੇ ਲੈ ਜਾ ਕਰੀ ਤੇ ਮੈਨੂੰ ਭਰਾ ਬਣ ਕੇ ਬੋਤਲ ਫੜਾ ਜਾ ਕਰੀ ਮੇਰੀ,
ਮੈਂ ਕਿਹਾ ਤੂੰ ਜ਼ਰੂਰ ਜ਼ਰੂਰ ਆ।
ਬਈ।
ਠੀਕ ਹੈ?
ਲਾ ਫਿਰ ਉਹਨੂੰ ਲਵਾ ਦੇ।
ਉਹ ਲਾ
ਦਾਰੂ ਪੀ ਕੇ ਬਈ ਸਿਗਰਟ ਪੀਂਦਾ ਨੇ ਯਾਰ ਬਈ, ਜਮਾਂ ਸਵਾਦ ਏ
ਬਹੁਤ ਨਜ਼ਾਰਾ ਆਉਂਦਾ ਫਿਰ।
ਮਗਾ ਮਗਾ ਲੈ, ਮਗਾ ਲੈ।
ਬਾਈ ਦਾਰੂ ਪੂਰੀ ਟੌਪ ਦੀ ਹੈ ਬਾਈ ਬਿੱਟੂ, ਦਾਰੂ ਪੂਰੀ ਟੌਪ ਦੀ ਹੈ।
ਮੰਗਾਉਣੀ ਆ ਹੋਰ।
ਬਈ ਲੈ ਮੇਰੇ
ਐ ਆਪਾਂ ਤਾਂ ਰੋਜ਼ ਹੀ ਪੀਨੇ ਬਿੱਟੂ ਨੂੰ ਪਿਆ ਯਾਰ, ਬਿੱਟੂ ਨੂੰ।
ਬਿੱਟੂ ਨੂੰ ਪਿਆ
ਇਹਨੂੰ ਲਵਾ ਦੇ ਲਾ ਲਾ
ਬਿੱਟੂ, ਮੈਂ ਪੀਲਾ
ਘੁੱਟ ਕੇ
ਪੀ ਲਾ, ਪੀ ਲਾ ਤੂੰ,
ਘੁੱਟ ਪੀਣੀ
ਤੂੰ ਪੀ ਲੈ, ਫਿਰ ਬਿੱਟੂ ਨੂੰ ਫੜਾ ਦੀ।
ਪੀ ਲਾ ਤੂੰ, ਪੀ ਲਾ, ਪੀ ਲਾ ਤੂੰ।
ਪੀਲਾ, ਮੈਂ ਵੀ
ਘੁੱਟ ਕੇ ਤੂੰ ਪੀ ਕੇ ਫਿਰ ਬਿੱਟੂ ਨੂੰ ਫੜਾ ਦੀ ਘੁੱਟ ਕੇ ਪੀ ਲੈ।
ਚਲੋ ਯਾਰ, ਮੈਂ ਤਾਂ ਗਾਲਾਂ ਪੈ ਗਈਆਂ ਘਰੇ ਯਾਰ, ਬੁੜੀ ਲੜੂਗਾ ਫਿਰ ਕਿੱਧਰ ਆ ਗਿਆ ਬਸ ਯਾਰ ਹੁਣ ਬਸ ਚਲੋ ਪੀ ਲਓ ਹੁਣ ਤੁਸੀਂ।
ਹੋਰ ਲਾ ਲਾ। ਹਾਂ,
ਬਈ
ਬਿੱਟੂ ਤੂੰ ਲਾ ਬਈ, ਤੂੰ
ਤੁਸੀਂ ਬੈਠੋ, ਮੈਂ ਨਾ ਉਹ ਗਾਲਾਂ ਪੈਣੀਆਂ ਘਰੇ, ਤੁਸੀਂ ਬੈਠੋ। ਬਿੱਟੂ ਫਿਰ ਆਪ ਬੈਠ ਲਈ ਬਾਈ ਨੂੰ ਹੈ।
ਜ਼ਰੂਰ।
ਬਈ ਆਈ।
ਜਾਨਾ ਤੂੰ ਫਿਰ?
ਓ।
ਬਾਹਰ ਕਿਵੇਂ ਖੁੱਲ੍ਹਾ ਹੀ ਪਿਆ, ਕੁੰਡਾ ਵੀ ਨਹੀਂ ਲਾ ਕੇ ਗਏ। ਮੈਂ ਤਾਂ ਕੁੰਡਾ ਲਾ ਕੇ ਗਈ ਸੀ। ਜਵਾਕ ਆ ਗਏ ਹੋਣਗੇ, ਕਮਰੇ ਦਾ ਬਾਹਰ ਵੀ ਖੁੱਲ੍ਹਾ ਪਿਆ। ਮੇਰਾ ਪੁੱਤ ਆ ਗਿਆ ਲੱਗਦਾ। ਲੈ ਜਾ ਕੇ ਦੇਖਾਂ। ਲੈ ਉਹ ਤਾਂ ਪੇਟੀਆਂ ਵਾਲੇ ਕਮਰੇ 'ਚ ਬੈਠਾ ਨਹੀਂ। ਪਤਾ ਨਹੀਂ ਭਾਈ, ਗਾਲਾਂ ਦੇ ਦੇ ਤਾਂ ਰਾਤ ਨੂੰ ਮਸਾਂ ਪਾਉਂਦੀ ਆ ਕਮਰੇ 'ਚ। ਮੈਂ ਪੁੱਛਾਂ ਤਾਂ ਸਹੀ। ਬੇ ਪੁੱਤ ਬਿੱਟੂ, ਬਿੱਟੂ, ਬਿੱਟੂ। ਨਾ ਮੈਨੂੰ ਐਂ ਦੱਸ ਚੌਰਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਮੇਰੇ ਪੁੱਤ ਦੇ ਮੰਜੇ ਤੇ ਚੜਿਆ ਬੈਠਾ, ਤੈਨੂੰ ਕਿਹਨੇ ਕਿਹਾ ਸੀ ਅੰਦਰ ਵੜਨ ਨੂੰ?
ਭਾਬੀ, ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀਗੀ ਕੋਈ, ਤਾਂ ਬੈਠਾ ਸੀਗਾ ਅੰਦਰ, ਐ ਨਹੀਂ ਬੈਠਾ ਸੀਗਾ ਮੈਂ।
ਮੇਰੀ ਗੱਲ ਸੁਣ ਲੈ, ਮੈਂ ਕੋਈ ਗੱਲ ਨਹੀਂ ਸੁਣਨੀ, ਬਾਹਰ ਆ ਜਾ ਬੰਦਿਆਂ ਵਾਂਗੂ।
ਭਾਬੀ, ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀ ਕੋਈ ਬਿੱਟੂ ਬਾਰੇ।
ਬਿੱਟੂ ਬਾਰੇ? ਖਬਰਦਾਰ ਜੇ ਮੇਰੇ ਪੁੱਤ ਦਾ ਨਾਂ ਵੀ ਲਿਆ ਆਪਦੀ ਗੰਦੀ ਜੀਭ ਚੋਂ। ਹੈ ਕੰਮ ਦਾ ਨਾ ਕਾਜ ਦਾ, ਦੁਸ਼ਮਣ ਨਾਲ ਦਾ। ਮੈਨੂੰ ਤਾਂ ਪਹਿਲੇ ਦਿਨੋਂ ਪਤਾ ਹੈ, ਮੈਂ ਤਾਂ 20 ਵਾਰੀ ਪਿੱਟ ਪਿੱਟ ਬਹਿ ਗਈ ਤੇਰੇ ਭਰਾ ਨੂੰ। ਜੇ ਕੰਜਰ ਮੇਰੇ ਪੁੱਤ ਤੇ ਲੱਗਦਾ, ਮੇਰੇ ਪੁੱਤ ਤੇ ਲੱਗਦਾ। ਆ ਪਤਾ ਲੱਗ ਗਿਆ ਨਾ? ਆ ਦੇ ਹੁਣ ਕਹਿੰਦਾ ਮੈਂ ਕਿ ਬਿੱਟੂ ਬਾਰੇ ਗੱਲ ਕਰਨੀ ਆ। ਹਾਂ ਦੱਸ ਕੀ ਕਰਦਾ ਸੀ?
ਉਹ ਭਾਬੀ, ਮੈਂ ਸੱਤ ਤੋਂ ਸੁਣ ਕੇ ਆਇਆਗਾ, ਬਿੱਟੂ ਬਾਰੇ ਗੱਲ ਕਰਨੀ ਆ, ਤੂੰ ਮਾੜੀ ਜਿਹੀ ਸ਼ਾਂਤੀ ਨਾਲ ਗੱਲ ਕਰ ਲੈ ਮੇਰੇ ਨਾਲ।
ਨਾ ਕੀ ਗੱਲ ਕਰਦਾ ਦੱਸ?
ਭਾਬੀ ਖੜ ਜਾ, ਤੈਨੂੰ ਦੱਸਦਾ ਮੈਂ। ਉਹ ਬਿੱਟੂ ਨਾ ਸੱਚ ਤੋਂ ਸੁਣ ਕੇ ਆਇਆ ਮੈਂ, ਕਹਿੰਦੇ ਵੀ ਨਸ਼ਾ ਕਰਨ ਲੱਗ ਗਿਆ ਉਹ।
ਮੇਰੀ ਗੱਲ ਸੁਣ ਲੈ ਇੱਕ, ਹੁਣ ਹਜੇ ਤਾਂ ਤੇਰਾ ਭਰਾ ਨਹੀਂ ਹੈਗਾ ਘਰੇ, ਸੌਂ ਲੱਗੇ ਗਲ ਗੂਠਾ ਦੇ ਕੇ ਮਾਰ ਦੂੰ। ਮੈਂ ਤਾਂ ਪਹਿਲਾਂ ਹੀ ਤੈਨੂੰ ਘਰੋਂ ਕੱਢਣ ਨੂੰ ਫਿਰਦੀ ਸੀ, ਹੈ ਕੰਮ ਦਾ ਨਾ ਕਾਜ ਦਾ, ਮਰਨੇ ਨੇ ਹੁਣ ਮੈਨੂੰ ਹੋਰ ਹੀ ਕੁਛ ਕੱਢ ਮਾਰਿਆ ਨਾ। ਤੇਥੋਂ ਮੇਰੇ ਪੁੱਤ ਨੂੰ ਕਿਉਂ ਨਹੀਂ ਝੱਲੀਦਾ, ਮੈਨੂੰ ਦੱਸ ਦੇ, ਦੱਸ ਦੇ ਮੈਨੂੰ।
ਭਾਬੀ ਮੈਂ ਵੀ ਉਨਾ ਹੀ ਪਿਆਰ ਕਰਦਾ ਉਹਨੂੰ,
ਰਹਿਣ ਦੇ ਵੇ, ਰਹਿਣ ਦੇ, ਢਕਿਆ ਰਹਿ, ਮੈਨੂੰ ਸਭ ਪਤਾ ਤੇਰਾ ਪਿਆਰ ਕਰਨ ਵਾਲੇ ਦਾ।
ਮੈਨੂੰ ਪਤਾ ਹੈਗਾ ਵੀ।
ਚੌਰਿਆ ਸਵੇਰੇ ਤਾਂ ਉੱਥੇ ਖੜਾ ਪਤਾ ਨਹੀਂ ਕੀ ਬੱਕਣੀਆਂ ਚੱਲਦਾ ਸੀ, ਮੈਨੂੰ ਪਤਾ ਹਜ਼ਾਰ ਗੱਲ ਤਾਂ ਸਾਨੂੰ ਦੋਹਾਂ ਜੀਆਂ ਨੂੰ ਕੱਢਦਾ। ਤੈਨੂੰ ਤਾਂ ਐ ਹੁੰਦਾ ਵੀ ਮੇਰਾ ਵਿਆਹ ਕਿਉਂ ਨਹੀਂ ਕੀਤਾ ਹੈ। ਮਰਨੇ ਜੇ ਕੰਮ ਕਰਦਾ ਹੁੰਦਾ ਤੇਰਾ ਵਿਆਹ ਕਰੀਏ, ਤੇਰਾ ਬਾਲਣ ਫੂਕਣ ਕਰਕੇ ਤੇਰਾ ਵੱਢ ਕੇ ਫਾਹਾ। ਸਾਨੂੰ ਕਿਹੜਾ ਸ਼ੌਂਕ ਹੈ ਘਰੇ ਬਿਠਾਉਣ ਦਾ ਤੈਨੂੰ?
ਫਿਰ ਭਾਬੀ ਤੂੰ ਕਰਵਾ ਦਿੰਦੀ, ਕਿੱਦਾਂ ਦੀ ਆਈ ਹੈ, ਤੈਨੂੰ ਪਤਾ ਨਹੀਂ ਸੀਗਾ ਵੀ ਮੇਰਾ ਵਿਆਹ ਕਰਵਾਉਣਾ।
ਨਾ ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ ਦੇ ਵੀ ਕਿਹੜੇ ਨੇ ਕਿਹਾ ਵੀ ਮੇਰਾ ਪੁੱਤ ਨਸ਼ਾ ਕਰਦਾ ਹੈ?
ਮੈਂ ਸੱਚ ਤੋਂ ਸੁਣ ਕੇ ਆਇਆ ਹੈਗਾ।
ਤੂੰ ਰਹਿਣ ਦੇ, ਰਹਿਣ ਦੇ, ਤੂੰ ਤਾਂ ਗੱਲਾਂ ਹੀ ਬਣਾਉਣ ਜਾਣਦਾ ਹੈ। ਮੈਨੂੰ ਐਂ ਦੱਸ ਵੀ ਸੱਥ 'ਚ ਕਹਿੰਦਾ ਕੌਣ ਸੀ? ਮੇਰੇ ਪੁੱਤ ਨੇ ਤਾਂ ਅੱਜ ਤੱਕ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ, ਤੂੰ ਨਸ਼ਿਆਂ ਦੀਆਂ ਗੱਲਾਂ ਕਰਦਾ ਹੈ।
ਮੈਂ ਵੀ ਨਹੀਂ ਮੰਨਿਆ ਸੀਗਾ ਪਹਿਲਾਂ, ਮੈਂ ਵੀ ਨਹੀਂ ਮੰਨਿਆ ਸੀ। ਉਹਨਾਂ ਨੇ ਸਾਰਾ ਕੁਝ ਦਿਖਾਇਆ ਮੈਨੂੰ ਤਾਂ ਮੈਨੂੰ ਯਕੀਨ ਆਇਆ, ਪਹਿਲਾਂ ਮੈਨੂੰ ਵੀ ਨਹੀਂ ਆਇਆ ਹੈਗਾ।
ਬੇਟਾ ਕਿਹਾ ਢਕਿਆ ਰਹਿ, ਮੈਨੂੰ ਐਂ ਲੱਗਦਾ ਵੀ ਜਿਹੜੀਆਂ ਦੋ ਰੋਟੀਆਂ ਮੈਂ ਤੈਨੂੰ ਦਿੰਨੀ ਆ ਨਾ, ਉਹ ਵੀ ਦੇਣੀਆਂ ਬੰਦ ਕਰਨੀਆਂ ਪੈਣੀਆਂ। ਮਰਨਿਆ ਨਿਕਲ ਕਮਰੇ ਤੋਂ ਬਾਹਰ, ਨਿਕਲ ਕਮਰੇ ਤੋਂ ਬਾਹਰ, ਨਿਕਲ, ਨਿਕਲ ਕਮਰੇ ਤੋਂ ਬਾਹਰ, ਨਿਕਲ, ਮਰ ਜਾਣਾ ਨਾ ਹੋਵੇ ਤਾਂ ਖਬਰਦਾਰ।
ਉਹ ਭਾਬੀ ਮੈਂ ਤੈਨੂੰ ਆਖਿਆ ਸੀਗਾ ਵੀ ਮਾੜਾ ਸੁਣ ਲਾ ਗੱਲ।
ਤੂੰ ਗੱਲ ਸੁਣ ਲੈ ਮੇਰੀ ਇੱਕ, ਮੈਂ ਜਿਹੜੀ ਆ ਨਾ ਤੈਨੂੰ ਘਰੇ ਰੱਖ ਰੱਖਿਆ, ਬਹੁਤ ਵੱਡੀ ਗਲਤੀ ਕੀਤੀ ਆ।
ਮੈਂ ਐਵੇਂ ਨਹੀਂ ਕਹਿੰਦਾ ਹੈਗਾ, ਮੈਂ ਵੀ ਸਬੂਤ।
ਚੁੱਪ ਕਰ ਜਾ, ਗੱਲ ਸੁਣ ਲੈ, ਜੇ ਮੇਰੇ ਪੁੱਤ ਦੇ ਕਮਰੇ ਵਿੱਚ ਝਾਕਿਆ ਵੀ ਆ, ਅੱਖਾਂ 'ਚ ਤੋੜ ਦੇ ਦੂੰ। ਨਿਕਲ, ਨਿਕਲ, ਨਿਕਲ ਕਮਰੇ 'ਚੋਂ ਬਾਹਰ, ਮਰ ਜਾਣਾ ਨਾ ਹੋਵੇ ਤਾਂ। ਢਹਿ ਜਾਣੇ ਨੇ ਨਾ ਜਾਨ ਲੈਣੀ ਕਰ ਰੱਖੀ ਆ। 20 ਵਾਰੀ ਇਹਨੂੰ ਕਹਤਾ ਮਰਨੇ ਨੂੰ ਵੀ ਇਹਨੂੰ ਘਰੋਂ ਕੱਢ ਦੇ, ਇਹ ਤਾਂ ਲੈ ਕੇ ਬੈਠੂਗਾ ਸਾਨੂੰ ਸਾਰਿਆਂ ਨੂੰ। ਹਾਏ ਰੱਬਾ।
ਮੈਨੂੰ ਨਹੀਂ ਪਤਾ ਸੀਗਾ ਵੀ ਮੇਰੀ ਗੱਲ ਨਹੀਂ ਸੁਣੀ ਹੈਗੀ ਭਾਬੀ ਨੇ, ਵੀ ਗੱਲ ਤਾਂ ਸੁਣ ਲੈ ਮੇਰੀ ਇੱਕ ਵਾਰੀ ਟਕਿਆ ਕੇ, ਵੀ ਸਾਡੀ ਬੇਇੱਜ਼ਤੀ ਹੋਈ ਦਾ, ਨਾਲੇ ਮੇਰੀ ਹੁੰਦੀ ਆ, ਨਾਲੇ ਬਾਈ ਦੀ ਹੁੰਦੀ ਆ, ਨਾਲੇ ਸਾਰੇ ਲਾਣੇ ਦੀ ਕਰਵਾਤੀ। ਵੀ ਤੂੰ ਇੱਕ ਵਾਰੀ ਗੱਲ ਤਾਂ ਸੁਣ ਲੈ ਮੇਰੀ ਟਕਿਆ ਕੇ। ਹੁਣ ਮੈਨੂੰ ਲੱਗਦੀ ਬਾਈ ਕੋਲੇ ਜਾਣਾ ਪਊ ਮੈਨੂੰ ਇਹ ਸਾਰੀ ਗੱਲ ਦਾ। ਮੈਂ ਤੁਹਾਨੂੰ ਦੱਸਦਾ, ਇਹ ਤਾਂ ਸੁਣ ਲੈ, ਸੁਣ ਲੈ। ਭਰਜਾਈ ਤਾਂ ਜਮਾ ਵੀ ਨਹੀਂ ਸੁਣਦੀ ਹੈਗੀ ਮੇਰੀ, ਵੀ ਮੈਂ ਉਹਨੂੰ ਦਿਖਾਉਂਦਾ ਹੀ ਸੀਗਾ ਵੀ ਆਹ ਚੀਜ਼ ਕਰੀ ਹੈਗੀ, ਕੋਈ ਗੱਲ ਸੀਗੀ ਇਹ ਭਲਾ। ਵੀ ਤੂੰ ਮੇਰੀ ਸੁਣ ਤਾਂ ਲੈ ਗੱਲ। ਮੈਨੂੰ ਲੱਗਦਾ ਬਾਈ ਕੋਲੇ ਜਾਣਾ ਪਊ ਮੈਨੂੰ। ਹੁਣ ਐ ਨਹੀਂ ਪਤਾ ਵੀ ਹੋਊ ਕਿੱਥੇ ਉਹ। ਮੈਨੂੰ ਲੱਗਦਾ ਵੀ ਇੱਧਰ ਗਿਆ ਹੋਊ ਇਹਨਾਂ ਦੇ, ਇੱਧਰ ਦੇਖ ਕੇ ਆਉਣਗੇ ਮੈਨੂੰ, ਇੱਧਰ ਜਾ ਕੇ ਆਉਣਾ ਮੈਂ ਇਹਨਾਂ ਦੇ, ਫਿਰ ਪਤਾ ਲੱਗੂ ਕਿੱਥੇ ਆ। ਤੂੰ ਕਿੱਧਰ ਫਿਰਦਾ?
ਹੋਰ ਚਾਚਾ?
ਕਿਵੇਂ ਆ, ਕਿੱਧਰ ਫਿਰਦਾ ਤੂੰ?
ਠੀਕ ਹੈ, ਇੱਥੇ ਹੀ ਬਸ ਮੈਂ ਨਾ ਪਾਰਟੀ ਪੂਰਟੀ ਕਰਨੀ ਹੈ, 500 ਰੁਪਈਆ ਦੇ ਯਾਰ ਮੈਨੂੰ।
ਆਹ ਮੋਟਰਸਾਈਕਲ ਕਿਹਦਾ ਚੱਕੀ ਫਿਰਦਾ?
ਮੋਟਰਸਾਈਕਲ ਤਾਂ ਇਹਦੇ ਯਾਰ ਬੇਲੀ ਦਾ ਹੀ ਆਪਣੇ ਦਾ।
ਕੀ ਤੋਂ ਫੜ ਕੇ ਲਿਆਇਆ ਤੂੰ ਇਹ?
ਉਹ ਆਪਣੇ ਯਾਰ ਬੇਲੀ ਦਾ ਹੀ ਆ ਮੁੰਡੇ ਦਾ ਆਪਾਂ।
ਨਾ 500 ਤੋਂ ਤੂੰ ਕੀ ਕਰਾਉਣਾ ਹੁਣ?
ਉਹ ਯਾਰ ਪਾਰਟੀ ਕਰਨੀ ਆ, ਉਹ
ਪਾਰਟੀ ਕਾਹਦੀ ਕਰਨੀ ਆ, ਤੂੰ ਮੈਨੂੰ ਦੱਸ ਤਾਂ ਦੇ।
ਕੱਲ੍ਹ ਉਹਨਾਂ ਨੇ ਕੀਤੀ ਸੀਗੀ, ਅੱਜ ਮੇਰੀ ਵਾਰੀ, ਯਾਰ ਬੇਲੀਆਂ ਨੇ, ਅੱਜ ਮੇਰੀ ਵਾਰੀ ਹੈ।
ਕਿਹਨੇ ਕੀਤੀ ਸੀ? ਅੱਛਾ,
ਤੂੰ ਮੈਨੂੰ ਦੇ 500 ਰੁਪਈਆ, ਜਿਹੜੇ ਬਚੇ ਮੈਂ ਤੈਨੂੰ ਵਾਪਸ ਦੇ ਦੂੰਗਾ।
500 ਹੁਣ ਮੈਂ ਕਿੱਥੋਂ ਦੇਊਂਗਾ?
ਕਰ ਕੋਈ ਹੱਲ, ਮੈਂ ਸੱਦੀ ਜਾਂਦੇ ਆ ਹੁਣ ਮੈਨੂੰ ਯਾਰ। ਮੈਂ ਕਿਹਾ ਚੱਲ ਚਾਚੇ ਤੋਂ ਲਵਾਂਗੇ, ਹੋਰ ਤਾਂ ਕਿਹਨੇ ਦੇਣੇ ਆ ਚਾਚੇ ਨੇ ਸਾਰੇ।
ਚੱਲ ਫਿਰ ਐਂ ਕਰੀ, ਤੇਰੀ ਮਾਂ ਨੂੰ ਨਾ ਦੱਸੀ।
ਨਹੀਂ ਨਹੀਂ, ਉਹਨੂੰ ਨਹੀਂ
500 ਤਾਂ ਲੈ ਜਾ ਮੇਰੇ ਕੋਲੋਂ, ਜਿਹੜੇ ਬਚੇ ਮੈਨੂੰ ਮੋੜ ਦੀ, ਉਹਨੂੰ ਨਾ ਦੱਸੀ ਵੀ ਮੈਂ ਲੈ ਕੇ ਗਿਆ ਸੀ ਉਹ ਤੋਂ।
ਮੋੜ ਦੂੰਗਾ ਮੈਂ। ਨਹੀਂ ਨਹੀਂ, ਮੈਂ ਜਿਹੜੇ ਪੈਸੇ ਬਚੇ ਤੈਨੂੰ ਮੋੜ ਦੂੰਗਾ।
ਠੀਕ ਹੈ।
ਠੀਕ ਹੈ ਚੱਲ।
ਲੈ ਕੇ ਤਾਂ ਨਸ਼ੇ ਵਾਸਤੇ ਗਿਆ, ਮੈਨੂੰ ਪਤਾ ਹੀ ਆ ਹੁਣ ਵੀ ਕਾਹਦੇ ਵਾਸਤੇ ਲੈ ਕੇ ਗਿਆ। ਐਵੇਂ ਕਹੀ ਜਾਂਦਾ ਪਾਰਟੀ ਦਾ। ਹੁਣ ਜੇ ਨਹੀਂ ਦਿੰਦਾ ਤਾਂ ਫਿਰ ਘਰੇ ਰੌਲਾ ਪੈਂਦਾ ਵੀ ਮੁੰਡੇ ਨੂੰ ਪੈਸੇ ਨਹੀਂ ਦਿੱਤੇ ਹੈਗੇ, ਫਿਰ ਉਹ ਘਰੇ ਜਾ ਕੇ ਦੱਸੂਗਾ। ਲੈ ਕੇ ਤਾਂ ਹੁਣ ਨਸ਼ੇ ਵਾਸਤੇ ਹੀ ਗਿਆ, ਮੈਨੂੰ ਕਿਹੜਾ ਪਤਾ ਨਹੀਂ ਹੈਗਾ ਹੁਣ। ਲੈ ਮੈਂ ਦੇਖਦਾ ਬਾਈ, ਬਾਈ ਕਿੱਧਰੋਂ ਆਉਂਦਾ ਯਾਰ, ਇੱਧਰ ਦੇਖ ਕੇ ਆਉਣਾ ਮੈਂ। ਲੈ ਬਾਈ, ਤੂੰ ਮੈਨੂੰ ਇੱਥੇ ਟੱਕਰਿਆ, ਮਾੜੀ ਜਿਹੀ ਗੱਲ ਕਰਨੀ ਸੀ ਤੇਰੇ ਨਾਲ ਮੈਂ।
ਕਿਉਂ? ਹਾਂ ਦੱਸ।
ਇੱਥੇ ਬੈਠ ਯਾਰ, ਮੈਂ ਗੱਲ ਕਰ।
ਉਹ ਬੈਠ ਨਹੀਂ, ਘਰੇ ਜਾ ਕੇ ਬੈਠਾਂਗੇ ਯਾਰ।
ਨਹੀਂ ਬਾਈ, ਤੂੰ ਇੱਥੇ ਬਹਿ ਜਾ ਯਾਰ।
ਦੱਸ ਕੀ ਗੱਲ ਆ?
ਬਾਈ, ਬਿੱਟੂ ਆਪਣਾ ਨਸ਼ੇ ਕਰਨ ਲੱਗਿਆ ਹੁਣ।
ਓਏ ਆਪਾਂ ਨੂੰ ਲੜਾਉਂਦੇ ਆ ਲੋਕ, ਮੈਂ ਤੈਨੂੰ ਭਾਈ।
ਉਹ ਨਹੀਂ ਬਾਈ, ਮੈਨੂੰ ਪਤਾ ਹੈਗਾ ਮੈਂ
ਓ ਯਾਰ ਤੈਨੂੰ ਕੀ ਪਤਾ, ਤੂੰ ਵੀ ਹੁਣ ਲੋਕਾਂ ਦੇ ਮਗਰ ਲੱਗ ਗਿਆ। ਆਪਣੇ ਜਵਾਕ ਤੇ ਤੈਨੂੰ ਯਕੀਨ ਨਹੀਂ।
ਉਹ ਲੋਕਾਂ ਦੇ ਮਗਰ ਨਹੀਂ ਲੱਗਿਆ ਬਾਈ, ਮੇਰੇ ਕੋਲ ਸਬੂਤ ਆਇਆ, ਮੇਰੇ ਕੋਲੇ ਵੀਡੀਓ ਆਈ ਆ ਉਹਦੀ।
ਦਿਖਾ ਮੈਨੂੰ, ਦਿਖਾ।
ਆਹ ਲੈ ਦੇਖ ਲਾ,
ਥੋੜਾ ਜਿਹਾ ਰੋਟੀ ਵਾਲਾ ਟੀਪਾ ਰੱਖਣ ਦੇ।
ਲੈ ਦੇਖ ਲੈ ਵੀਡੀਓ।
ਹਾਂ ਓਏ, ਆ ਕੀ ਓਏ? ਉਹ ਬਸ ਰਹਿਣ ਦੇ, ਉਹ ਰੱਬਾ ਕਿਉਂ ਇਹ ਵਕਤ ਪਾਉਣਾ ਸਾਡੇ ਤੇ। ਹੁਣ ਤੂੰ ਤੇਰੀ ਭਰਜਾਈ ਨੂੰ ਦੱਸਤਾ?
ਉਹ ਤਾਂ ਬਾਈ ਮੇਰੀ ਗੱਲ ਨਹੀਂ ਸੁਣਦੀ ਹੈਗੀ, ਉਹ ਤਾਂ ਮੇਰੇ ਨਾਲ ਲੜਦੀ ਆ।
ਕਿਉਂ?
ਉਹ ਤਾਂ ਕਹਿੰਦੀ ਵੀ ਤੂੰ ਸਾਡੇ ਤੇ ਲੱਗਦਾ ਕਹਿੰਦੀ। ਉਹ ਤਾਂ ਮੇਰੀ ਗੱਲ ਨਹੀਂ ਸੁਣਦੀ, ਹੁਣ ਤਾਂ ਮੈਨੂੰ ਘਰੋਂ ਕੱਢ ਰੱਖਿਆਗਾ।
ਕੀ ਲੱਗਦਾ ਕੀ ਨਾ ਲੱਗਦਾ ਯਾਰ, ਇੰਨੀ ਮਾੜੀ ਗੱਲ ਯਾਰ, ਚੱਕਰ ਆਉਣ ਲੱਗ ਤੂੰ ਤਾਂ, ਮੇਰਾ ਦਿਮਾਗ ਫੇਲ ਹੋ ਗਿਆ। ਮੈਂ ਤਾਂ ਘਰ ਨੂੰ ਜਾਣਾ। ਆਇਆ ਚੱਲ ਗਏ ਨਾਲ, ਮੈਂ ਤਾਂ ਜਾਣਾ ਫਿਰ।
ਨਾ ਨਾ, ਤੂੰ ਜਾ ਬਾਈ, ਮੈਂ ਨਹੀਂ ਆਉਂਦਾ ਹੈਗਾ, ਮੈਂ ਨਹੀਂ ਆਉਂਦਾ ਹਜੇ। ਹਜੇ ਭਰਜਾਈ ਉਹ ਕਰਦੀ ਹੈਗੀ, ਫਿਰ ਆਪੇ ਆਉਂਗਾ ਮੈਂ ਜਦੋਂ ਉਹਦਾ ਦਿਮਾਗ ਸੈੱਟ ਹੋ ਗਿਆ, ਫੇਰ ਹੀ ਆਊਂ ਘਰੇ ਮੈਂ।
ਚਲਾਓ ਕੰਮ ਫਿਰ।
ਜੰਟੇ ਨੂੰ ਜੰਟੇ ਲਾਵੇਂਗਾ ਤੂੰ?
ਮੈਂ ਲਾਈ ਫਿਰ, ਮੈਂ ਲਾ ਲੈਣਾ ਮੈਂ ਲਾਈ।
ਹੈਂ, ਲਾ ਲਾ ਭੋਰਾ ਯਾਰ। ਫਿਰ ਐਂ ਕਰ, ਦੋ ਹਿੱਸੇ ਕਰ ਲਾ ਆਪਣੇ ਯਾਰ, 2 ml ਕਰ ਲਾ।
LMML ਕੀ ਹੁੰਦਾ ਉਹ ਦੇਖ ਲਓ ਓਏ, ਉਹ ਨਾ ਕਦੇ ਹੋਰ ਗੱਲਬਾਤ ਘੱਟ।
1 ml ਤੂੰ ਲਾ ਲਾ ਤੇ ਇੱਕ ਮੇਰੇ ਲਾ ਦੇ। ਹੂੰ ਨਾੜ ਤੋਂ ਦੇਖਣੇ ਨਾੜ ਨੂੰ ਭਾਲਣਗੇ ਤੇਰੀ।
ਲਾ ਦੇ।
ਉਹ ਭਾਵੇਂ ਤੇਰੀਆਂ ਨਾੜਾਂ ਹੀ ਮਾਰੀ ਬੈਠਾ ਸਾਰੀਆਂ ਤੂੰ ਤਾਂ ਪਤੰਦਰਾ।
ਨਾੜ ਤਾਂ ਭਾਈ ਬਾਹਲਾ ਟਾਈਮ ਹੋ ਗਿਆ ਲਾਉਂਦੇ ਨੂੰ ਫਿਰ।
ਓਹੋ, ਖੜ ਜਾ ਫਿਰ, ਮੁੱਕਾ ਬੰਨਣ ਦੇ ਯਾਰ, ਇੱਕ ਮਿੰਟ ਖੜ ਜਾ, ਮੁੱਕਾ ਬੰਨਣ ਦੇ।
ਇਹ ਤਾਂ ਲੈ ਹੈ। ਵਨ ਵਨ
ਚੱਲ ਹੁਣ, ਚੱਲ ਹੁਣ ਠੀਕ ਆ, ਠੀਕ ਆ, ਚਲਾ ਆ, ਚਲਾ ਮੁੱਕੀ
ਆ ਨਾੜ ਚ ਲੱਗੂਆ
ਲਾ ਦੇ, ਲਾ ਦੇ ਗੱਲਾਂ ਦੇ,
ਆ ਜੀ, ਲਾ ਦੇ, ਲਾ ਦੇ, ਆ ਚਲਾ।
ਹੈ ਹੈ।
ਲਾ ਦੇ ਵੀ ਲਾ ਦੇ। ਬਸ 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 ਬਸ, ਉਹ ਵੱਧ ਘੱਟ ਨਾ ਹੋ ਜੇ ਓਏ, ਵੱਧ ਘੱਟ ਨਾ ਹੋ ਜੇ ਲੈ।
ਬਲੱਡ ਬਲੱਡ ਬਲੱਡ, ਖੜ ਜਾ ਮੁੱਕਾ ਬੰਦਾ ਚਲ
ਵੇ ਲੱਗ ਗਿਆ ਤਾਂ ਦੇ।
ਲਾ ਕੇ, ਲਾ ਕੇ
ਬਈ ਬੜਾ ਤੇਜ਼ ਸਮਾਨ ਆ।
ਅੱਛਾ ਬਈ, ਹੁਣ ਫਿਰ ਮੈਂ ਆਪੇ ਲਾ ਲਾਂਗੇ, ਤੂੰ ਲਾਏਗਾ ਮੇਰੇ?
ਉਹ ਬੜਾ ਤੇਜ਼ ਆ ਬਈ। ਬਈ ਮੈਂ ਲਾਉਂ ਲਾਉਂਗਾ।
ਲਾ ਦੇ ਵੀ, ਇਹਦੇ ਵੀ ਲਾ ਦੇ, ਇਹਦੇ ਵੀ ਲਾ ਦੇ।
ਇਹ ਤਾਂ ਫਿਰ ਦੇਖ ਲੈ ਕਿਹੜੀ ਨਾਲ ਲਾਏਗਾ।
ਪਹਿਲਾਂ ਵੀ ਲਾਇਆ ਹੋਊ ਓਏ ਬਿੱਟੂ, ਪਹਿਲਾਂ ਲਾਇਆ ਕਦੇ?
ਇਹਦੇ 'ਚ ਹੀ ਲਾਇਆ ਸੀ ਪਹਿਲਾਂ ਵੀ, ਪਹਿਲਾਂ ਹੀ ਲਾਇਆ।
ਲਾਇਆ ਤਾਂ ਨਜ਼ਾਰਾ ਦੇਖੀ ਫਿਰ,
ਹਾਂ, ਨਜ਼ਾਰਾ ਬਹੁਤ ਆਉਂਦਾ ਬਈ।
ਬਈ ਨਾੜ ਦੇ
ਇੱਕ ਨਜ਼ਾਰਾ ਆਈ ਜਾਊਗਾ, ਇੱਕ ਨਜ਼ਾਰਾ ਜਾਈ ਜਾਊਗਾ, ਦੇਖੀ।
ਇਹ ਠੀਕ ਹੈ ਨਾ, ਇਹਨੂੰ ਇਹ ਲਾ ਆਹ ਚ ਇਹ 'ਚ ਲੱਗੂਗਾ।
ਨਾੜ ਲੱਗੂਗਾ ਨਾ, ਆਰਡਰ ਨਾ ਲੱਗ ਜੇ।
ਨਹੀਂ ਲੱਗਦਾ ਉਹਦਾ।
ਲਾ ਦੇ ਮੇਜਰਾ, ਲਾ ਦੇਗਾ।
ਧਿਆਨ ਨਾਲ ਲਾਈ ਮਾੜਾ ਜਿਹਾ ਦੇਖੀ।
ਇਹ ਐਮਐਲਏ ਸੀਗਾ, ਕਿੰਨਾ ਪੂਰਾ ਸੀ ਓਏ?
ਹੌਲੀ ਹੌਲੀ ਹੌਲੀ। ਓਹੋ, ਮੈਨੂੰ ਤਾਂ ਗਲਤ ਲੱਗੀ ਜਾਂਦਾ ਓਏ, ਆਊਟ ਲੱਗੀ ਜਾਂਦਾ।
ਜਾਂਦੇ। ਓਏ ਆਰਡਰ, ਉਹ ਕੁਛ ਨਹੀਂ ਹੁੰਦਾ ਯਾਰ।
ਨਹੀਂ ਨਹੀਂ, ਨਾ ਕੱਟ ਲਾ ਓਏ, ਮਾਰ ਦੇਗਾ ਮੈਨੂੰ ਪਤੰਦਰਾ ਤੂੰ। ਉਹ
ਉਹ ਕੀ ਹੋ ਗਿਆ ਓਏ? ਓਏ ਉਹ ਕੀ ਹੋਇਆ?
ਇਹ ਹੋ ਗਿਆ ਕੰਮ ਓਏ।
ਉਹ ਜਾਂਟੇ, ਜਾਂਟਿਆ, ਭੱਜ ਲਾ ਜਾਂਟਿਆ।
ਆਪਾਂ ਬਸਾਂਗਾ, ਭੱਜ ਲਾ, ਭੱਜ।
ਤੂੰ ਕੀ ਹੋ ਗਿਆ ਤੈਨੂੰ? ਬਿੱਟੂ ਕੀ ਹੋ ਗਿਆ? ਖੜ ਜਾ, ਕੁਛ ਨਹੀਂ ਹੁੰਦਾ ਹੈਗਾ। ਮੈਂ ਲਿਆਉਣਾ ਬਿੱਟੂ, ਤੇਰੀ ਮਾਂ ਨੂੰ ਲਿਆਉਣਾ, ਮੈਂ ਲਿਆਉਣਾ ਮੈਂ, ਖੜ ਜਾ।
ਜੈ ਵੱਡੀ ਦਾ ਪਤਾ ਨਹੀਂ ਕਿਉਂ ਕਾਲਜਾ ਕੁੱਸੀ ਜਾਂਦਾ ਹੈ, ਜੀ ਘਬਰਾਈ ਜਾਂਦਾ ਹੈ। ਕੁੜੀ ਵੀ ਆ ਕੇ ਟਿਊਸ਼ਨ ਵਗ ਗਈ, ਇਹ ਆਪ ਆਇਆ ਨਹੀਂ, ਨਾ ਇਹਨਾਂ ਦਾ ਚਾਚਾ ਆਇਆ ਜਵਾਕਾਂ ਜਿਹਾਂ ਦਾ। ਗੱਲ ਪਤਾ ਨਹੀਂ ਕੀ ਹੈ, ਮੁੰਡਾ ਘਰੇ ਨਹੀਂ ਆਇਆ, ਕਿਹਨੂੰ ਕਹਾਂ ਦੇਖ ਕੇ ਆਵੇ, ਕੀ ਕਰਾਂ, ਮੈਂ ਤਾਂ ਮਨ ਵੀ ਕਾਹਲੇ ਪਈ ਜਾਂਦਾ ਹੈ। ਹਾਏ ਵੇ ਰੱਬਾ, ਸੁੱਖ ਸਾਂਦ ਹੋਵੇ।
ਭਾਬੀ, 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 ਮੇਰੇ ਨਾਲ ਚੱਲ, ਮੇਰੇ ਨਾਲ ਚੱਲ, ਬਿੱਟੂ ਦਾ ਕੁਛ ਹੋ ਗਿਆ, ਬਿੱਟੂ ਨੂੰ।
ਕੀ ਹੋ ਗਿਆ ਵੇ?
ਚੱਲ ਚੱਲ ਭਾਬੀ ਬਣ, ਚੱਲ ਭਾਬੀ ਬਣ ਕੇ
ਬਿੱਟੂ ਨੂੰ ਕੁਛ ਹੋ ਗਿਆ? ਚੱਲ, ਜੇ ਕੋਈ ਝੂਠ ਬੋਲਿਆ ਹੈ ਨਾ, ਚੱਲ ਮਾਰ ਦੂੰ ਤੈਨੂੰ। ਤੈਨੂੰ ਇੰਨੀ ਗੱਲ ਦੱਸਦੀ, ਜੇ ਝੂਠ ਹੋਇਆ ਨਾ, ਮੈਂ ਚਾਵਿਆ ਘਰੇ ਨਹੀਂ ਵੜਨ ਦੇਣਾ ਤੈਨੂੰ ਘਰੇ। ਹਾਂ ਬਿੱਟੂ, ਬਿੱਟੂ, ਬੇ ਪੁੱਤ, ਬੇ ਪੁੱਤ, ਤੈਨੂੰ ਕੀ ਹੋ ਗਿਆ? ਬੇ ਪੁੱਤ, ਉੱਠ ਉੱਠ ਪੁੱਤ। ਬਿੱਟੂ, ਬਿੱਟੂ, ਅੱਖਾਂ ਖੋਲ ਪੁੱਤ, ਤੇਰੀ ਮਾਂ ਹੈ ਕੋਲੇ ਪੁੱਤ। ਬੇ ਪੁੱਤ, ਬੇ ਕੰਜਰਾਂ ਨੂੰ ਉਠਾ ਦੇ ਵੇ, ਬੇ ਇਹਨੂੰ ਉਠਾ ਦੇ।
ਕੀ ਭਾਬੀ
ਵੇ ਪੁੱਤ, ਤੈਨੂੰ ਕਿਹੜੀ ਚੀਜ਼ ਦੀ ਘਾਟ ਛੱਡੀ ਸੀ ਵੇ? ਵੇ ਮੈਂ ਤਾਂ ਤੇਰੇ ਪਿੱਛੇ ਲੋਕਾਂ ਨਾਲ ਵੀ ਲੜ ਲਈ।
ਮੈਂ ਸਮਝਾਈ ਗਿਆ, ਤੂੰ ਕਿਹੜਾ ਸਮਝੀ ਯਾਰ ਆਖੇ ਤੋਂ?
ਵੇ ਪੁੱਤ ਉੱਠ, ਉੱਠ ਪੁੱਤ, ਉੱਠ ਜਾ।
ਤੈਨੂੰ ਪਹਿਲਾਂ ਕਹੀ ਗਿਆ ਮੈਂ।
ਮੇਰਾ ਸ਼ੇਰ, ਮੇਰਾ ਸ਼ੇਰ, ਉੱਠ, ਉੱਠ ਜਾ ਬਿੱਟੂ, ਬਿੱਟੂ ਪੁੱਤ ਉੱਠ ਜਾ। ਤੇਰਾ ਪਿਓ ਕੀ ਕਹੂਗਾ ਮੈਨੂੰ? ਮੈਂ ਕੀ ਜਵਾਬ ਦਊਂਗੀ ਹੁਣ? ਪੁੱਤ ਉੱਠ ਜਾ, ਉੱਠ ਜਾ ਪੁੱਤ, ਠਾ ਦੇ ਇਹਨੂੰ, ਠਾ ਦੇ ਇਹਨੂੰ।
ਹੁਣ ਨਹੀਂ ਉੱਠਦਾ ਬਾਈ, ਹੁਣ ਨਹੀਂ ਉੱਠਦਾ ਹੈਗਾ ਇਹ। ਹੁਣ ਤਾਂ ਜਿਹੜਾ ਕੰਮ ਹੋਣਾ ਸੀ ਉਹੀ ਹੋ ਗਿਆ, ਹੁਣ ਨਹੀਂ ਉੱਠਦਾ ਹੈਗਾ।
ਪੁੱਤ, ਪੁੱਤ ਉੱਠ ਜਾ, ਉੱਠ ਜਾ, ਮੈਂ ਤੈਨੂੰ ਤੇਰੀ ਮਾਂ ਦਾ ਵਾਸਤਾ, ਉੱਠ ਜਾ ਬਿੱਟੂ।
ਤੂੰ ਤੂੰ
ਹਾਏ ਵੇ ਬਿੱਟੂ,
ਹਾਏ ਓਏ ਰੱਬਾ, ਕੀ ਹੋ ਗਿਆ ਓਏ? ਓ ਮੇਰੇ ਪੁੱਤ, ਕੀ ਹੋ ਗਿਆ? ਮੈਂ ਤੈਨੂੰ ਬਥੇਰਾ ਕਹਿੰਦਾ ਹੁੰਦਾ ਸੀਗਾ, ਬਥੇਰਾ ਕਹਿੰਦਾ ਹੁੰਦਾ ਸੀ, ਨਾ ਇਹਨੂੰ ਪੈਸੇ ਦੇ, ਨਾ ਇਹਨੂੰ ਪੈਸੇ ਦੇ। ਤੂੰ ਤਾਂ ਮੇਰੇ ਹੱਦ ਤੋਂ ਵੀ ਟੱਪ ਕੇ ਇਹਨੂੰ ਪੈਸੇ ਦਿੰਦੀ ਰਹੀ। ਅੱਜ ਦੇਖ ਕੀ ਹਾਲਾਤ ਹੋਏ ਆਪਣੇ।
ਮੈਂ ਤੈਨੂੰ ਕਿਹਾ ਸੀ ਬਾਈ, ਇਹਨੇ ਸੁਣੀ ਨਹੀਂ ਹੈਗੀ ਮੇਰੀ ਦੋਨਾਂ ਨੇ।
ਜੀ ਮੈਨੂੰ ਮਾਫ ਕਰ ਦਿਓ।
ਜਾਵਾਂ ਮਾਂ ਹੁਣ ਕੀ ਕਰਦੇ ਆ? ਇੱਕ ਪੁੱਤ ਸੀ, ਉਹੀ ਮਰ ਗਿਆ ਓਏ।
ਤੁਸੀਂ ਦੋਨਾਂ ਨੇ ਨਹੀਂ ਸੁਣੀ ਹੈਗੀ ਮੇਰੀ, ਇੱਕ ਵੀ ਨਹੀਂ ਸੁਣੀ ਮੇਰੀ, ਮੇਰੀ ਇੱਕ ਵੀ ਨਹੀਂ ਸੁਣੀ ਹੈਗੀ ਤੁਸੀਂ ਯਾਰ।
ਮੇਰੇ ਪੁੱਤ ਨੂੰ ਉਠਾ ਦਿਓ, ਮੇਰੇ ਪੁੱਤ ਨੂੰ ਉਠਾ ਦਿਓ, ਮੇਰੇ ਪੁੱਤ ਨੂੰ ਉਠਾ ਦਿਓ ਜੀ।
ਹਾਏ ਓਏ ਰੱਬਾ, ਜੇ ਪੁੱਤ ਦੇਣਾ ਨਾ ਚੱਜ ਦਾ ਦੇਈਂ, ਇਹੋ ਜਿਹਾ ਧੀ ਪੁੱਤ ਕਿਸੇ ਨੂੰ ਨਾ ਦੇਈਂ ਓਏ।
ਹਾਏ ਵੇ ਮਾਲਕਾ, ਤੂੰ ਮੇਰੀ ਝੋਲੀ ਵੀ ਭਰੀ ਤਾਂ ਸੁੰਨੀ ਕਰਨ ਵਾਸਤੇ।
ਲੋਕਾਂ ਦਾ ਤਾਂ ਤਮਾਸ਼ਾ ਹੁੰਦਾ ਹੈਗਾ ਓਏ, ਮਾਂ ਪਿਓ ਤੇ ਕੀ ਬੀਤਦੀ ਹੈ ਰੱਬਾ, ਤੂੰ ਦੇਖ ਕਦੇ।
ਹਾਏ ਹਾਏ ਵੇ ਰੱਬਾ, ਮੈਂ ਕੀ ਕਰਾਂ, ਕਿਹਦੇ ਕੋਲੇ ਜਾ ਕੇ ਫਰਿਆਦ ਕਰਾਂ? ਕੀ ਮੈਂ ਇਹਨਾਂ ਨੂੰ ਸਰਕਾਰਾਂ ਨੂੰ ਦੋਸ਼ ਦੇਵਾਂ? ਕਿਹਨੂੰ ਦੋਸ਼ ਦੇਵਾਂ ਮੈਂ? ਮੈਨੂੰ ਇਹ ਤਾਂ ਦੱਸ ਦੇ
ਓਏ ਆਪਦੇ ਧੀ ਪੁੱਤ ਬਚਾ ਲਓ ਲੋਕੋ, ਇਹੋ ਜਿਹੇ ਕੰਮਾਂ ਤੋਂ ਧੀ ਪੁੱਤ ਬਚਾ ਲਓ ਓਏ। ਸਾਡੇ ਤੇ ਪੁੱਛ ਕੇ ਦੇਖੋ ਕੀ ਬੀਤਦੀ ਹੈ।
ਜੀ। ਇਹ ਚ ਤੂੰ ਤੇ ਮੈਂ ਕੁਝ ਨਹੀਂ ਕਰ ਸਕਦੇ। ਜਿੰਨਾ ਚਿਰ ਨਾ ਨਸ਼ਾ ਵਿਕਦਾ, ਓਨਾ ਚਿਰ ਲੋਕਾਂ ਦੇ ਪੁੱਤ ਹੀ ਮਰਦੇ ਰਹਿਣਗੇ, ਆਈ ਮਾਵਾਂ ਕਲਪਦੀਆਂ ਰਹਿਣਗੀਆਂ। ਜਿਹੜੀ ਮਾਂ ਦੇ ਢਿੱਡੋਂ ਜਨਮ ਲਿਆ ਹੁੰਦਾ ਨਾ ਪੁੱਤ ਨੇ, ਉਹਦੇ ਢਿੱਡ ਤੇ ਕੀ ਬੀਤਦੀ ਆ ਇੱਕ ਮਾਂ ਜਾਣਦੀ ਹੈ, ਲੋਕ ਨਹੀਂ ਜਾਣਦੇ।
ਹਾਏ ਓਏ, ਉਹ ਮੈਂ ਬਥੇਰਾ ਕਹਿੰਦਾ ਸੀ, ਆਹ ਬਥੇਰਾ ਕਹਿੰਦਾ ਸੀ, ਤੂੰ ਸੁਣਦੀ ਨਹੀਂ ਇਹਦੀ ਕਦੇ ਨਹੀਂ ਉਹਦੀ।
ਬਾਈ ਤੁਹਾਨੂੰ ਮੈਂ ਆਖਿਆ ਸੀਗਾ ਬਾਈ, ਬਥੇਰੋ ਜ਼ੋਰ ਲਾਇਆ ਸੀ ਮੈਂ, ਮੇਰੀ ਤਾਂ ਕਿਸੇ ਨੇ ਸੁਣੀ ਨਹੀਂ ਹੈਗੀ ਅੱਜ ਤਾਈਂ, ਮੇਰੀ ਸੁਣੀ ਨਹੀਂ ਹੈਗੀ ਤੁਸੀਂ।
ਹਾਏ ਵੇ ਪੁੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੇਰੇ ਚੈਨਲ ਫੇਸਬੁੱਕ ਤੇ ਵੀ ਹੈ ਤੇ YouTube ਤੇ ਵੀ ਹੈ ਇਹ।
ਦੋਸਤੋ, ਤੁਸੀਂ ਹੁਣੇ-ਹੁਣੇ ਇੱਕ ਵੀਡੀਓ ਦੇਖੀ ਹੈ ਇਸ ਚੈਨਲ ਤੇ। ਸਾਨੂੰ ਆਸ ਹੈ ਵੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ, ਪਰ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਅਸੀਂ ਹੋਰ ਵੀ ਬਹੁਤ ਵੀਡੀਓਜ਼ ਦੇਖਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਵੀ ਮਾੜਾ ਹੈ ਜਾਂ ਸਾਡੀ ਕਿਸੇ ਨਾਲ ਸਪੈਸ਼ਲ ਲੜਾਈ ਹੈ ਕੋਈ।
ਅਸੀਂ ਸਿਰਫ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਅੱਜ ਦੇ ਟਾਈਮ ਹਰ ਇੱਕ ਚੀਜ਼ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ। ਤੁਸੀਂ ਅਵੇਅਰ ਹੋਣ ਦੀ ਲੋੜ ਹੈ ਤੁਹਾਨੂੰ ਵੀ ਤੇ ਤੁਹਾਡੇ ਬੱਚਿਆਂ ਨੂੰ ਵੀ। ਉਹਨਾਂ ਨੂੰ ਬਚਾ ਕੇ ਰੱਖਣ ਦੀ ਲੋੜ ਹੈ। ਜਿੰਨਾ ਚਿਰ ਉਹ ਆਪਣੇ ਮਾਪਿਓ ਦੇ ਖੰਭਾਂ ਥੱਲੇ ਰਹਿਣਗੇ, ਓਨਾ ਚਿਰ ਉਹ ਸੁਰੱਖਿਅਤ ਨੇ, ਪਰ ਜੇ ਉਹ ਬਾਹਰ ਨੇ ਤਾਂ ਤੁਹਾਨੂੰ ਵੀ ਧਿਆਨ ਰੱਖਣ ਦੀ ਲੋੜ ਹੈ ਵੀ ਉਹ ਕਿਤੇ ਗਲਤ ਸੰਗਤ 'ਚ ਤਾਂ ਨਹੀਂ ਜਾ ਰਹੇ। ਸਾਨੂੰ ਆਸ ਹੈ ਤੁਸੀਂ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋਗੇ। ਸੋ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਤੇ ਕਿਹਦੀ ਐਕਟਿੰਗ ਵਧੀਆ ਲੱਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਦੋਸਤਾਂ ਨਾਲ ਸਾਂਝੀ ਵੀ ਕਰਿਆ ਕਰੋ।